ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਬੈਠੇ ਹਾਂ ਯੂਨੀਵਰਸਿਟੀ। ਕਿਉਂ ਬੈਠੇ ਹਾਂ, ਤੁਹਾਨੂੰ ਪਤਾ ਹੈ। ਤਾਜ਼ੀ ਇਨਫੋਰਮੇਸ਼ਨ ਤੁਹਾਨੂੰ ਦੇ ਦਈਏ ਤੇ ਪਰ ਮੇਰੇ ਨਾਲ ਅਮਨ ਵੀ ਹੈ, ਸੁੱਖ ਵੀ ਹੈ, ਸਿੱਧੂ ਸਾਹਿਬ, ਤੇ ਤੁਹਾਨੂੰ ਇੱਕ ਇੰਟਰੋਡਕਸ਼ਨ ਹੋਰ ਕਰਾਉਣੇ ਆ। ਸਾਰਿਕਾ ਜੀ, ਇਹ ਦੱਸਣਾ ਕੀ ਹੈ ਪਹਿਲਾਂ ਕਿ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਗਿਆ ਸੀ, ਉਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਕਿ ਆਪਦਾ ਇੱਕ ਇੱਕ ਰਿਪਰੈਜ਼ੈਂਟੇਟਿਵ ਭੇਜੋ। ਉਹਨਾਂ ਨਾਲ ਗੱਲ ਹੋਈ ਹੈ ਔਰ ਤੁਸੀਂ ਹਿਸਟੋਰਿਕ ਇਕੱਠ ਹੋਣ ਜਾ ਰਿਹਾ 10 ਤਰੀਕ ਨੂੰ। ਆ ਯੂਨੀਵਰਸਿਟੀ ਸਾਰੀ ਭਰੀ ਹੋਈ ਨਜ਼ਰ ਆਊਗੀ ਤੇ ਬੰਦ ਵੀ। ਕਿਉਂ? ਇਸ ਲਈ ਕਿ ਇਸ ਯੂਨੀਵਰਸਿਟੀ ਦੇ ਹੱਕ ਖੋਹੇ ਜਾ ਰਹੇ ਨੇ। ਪਹਿਲਾਂ ਮੈਂ ਬਹੁਤ ਕੁਝ ਦੱਸ ਚੁੱਕਿਆ, ਇੱਕ ਮੋਟੀ ਗੱਲ ਕਹਿ ਦੂੰਗਾ ਕਿ ਡੈਮੋਕ੍ਰੈਟਿਕ ਜਿਹੜੀ ਹੈਗੀ ਹੈ, ਇੱਕ ਸਿਸਟਮ ਹੈ ਇਸ ਯੂਨੀਵਰਸਿਟੀ ਦਾ, ਉਹਨੂੰ ਬਦਲ ਕੇ ਇਹ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਨੇ, ਨੋਮੀਨੇਟਡ ਕਰਕੇ ਉਹਦੇ ਰਾਹੀਂ ਡਿਕਟੇਟਰਸ਼ਿਪ ਹੈ। ਇਹਦੇ 'ਚ ਕੁਝ ਗੱਲਾਂ ਅਮਨ ਕਿਉਂਕਿ ਉਹ ਕਰੂਗੀ ਜਿਹੜੀਆਂ ਨਵੀਆਂ ਗੱਲਾਂ ਹੋਣਗੀਆਂ, ਤੇ ਬਾਕੀ ਸਾਰੇ ਮੈਂ ਥੋੜ੍ਹਾ ਜਿਹਾ ਘੱਟ ਬੋਲੂੰਗਾ। ਪਰ ਮੈਂ ਇੱਕ ਗੱਲ ਕਹਿ ਦਿਆਂ, ਪਹਿਲੀ ਜਿੱਤ ਜਾਂ ਕਹਿ ਲਓ ਵੱਡੀ ਜਿੱਤ ਦੀ ਨਿਸ਼ਾਨੀ ਮਿਲ ਗਈ ਹੈ। ਇਹਨਾਂ ਦਾ ਇੱਕ ਕੇਂਦਰੀ ਮੰਤਰੀ ਹੈ, ਉਹ ਬੋਲ ਰਿਹਾ ਹੈ ਕਿ ਕੱਲ੍ਹ ਨੂੰ ਅਸੀਂ ਇਹ ਕਹਿਣ ਵਾਲੇ ਹਾਂ, ਅਫੀਸ਼ੀਅਲ ਆਰਡਰ ਆ ਜਾਊਗਾ ਕਿ ਯੂਨੀਵਰਸਿਟੀ ਉਵੇਂ ਹੀ ਰੱਖੀ ਜਾਊਗੀ ਜਿਵੇਂ ਪਹਿਲਾਂ ਸੀ। ਨਾ ਬੰਦਿਆ ਰੱਬ ਦਿਆ, ਫਿਰ ਚੇਂਜ ਕਰਨ ਦੀ ਕੋਸ਼ਿਸ਼ ਕਿਉਂ ਕਰਦੇ ਆ? ਵਾਰ-ਵਾਰ ਚੁੰਡੀਆਂ ਕਿਉਂ ਵੱਢਦੇ ਆ? ਜਾਂ ਟੈਸਟ ਕਰਦੇ ਹੋ ਕਿ ਰਿਐਕਟ ਕਰਦੇ ਆ ਜਾਂ ਨਹੀਂ ਕਰਦੇ ਆ? ਆਹੀ ਕੋਸ਼ਿਸ਼ ਹੈ। ਸਮਝ ਜੋ, ਬੰਦੇ ਬਣ ਜੋ, ਨਹੀਂ ਤਾਂ ਮੈਂ ਇੱਕ ਗੱਲ ਇੱਥੋਂ ਵਾਲੇ ਮੁੱਖ ਮੰਤਰੀ ਨੂੰ ਵੀ ਆਹਨਾ ਹੁੰਦਾ ਤੇ ਬੜਿਆਂ ਨੂੰ ਹੋਰਾਂ ਨੂੰ ਵੀ ਕਿ ਕਦੇ-ਕਦੇ ਉੱਪਰ ਵਾਲੇ ਦੀ ਕਿਰਪਾ ਨਾਲ ਤੇ ਲੋਕਾਂ ਦੀ ਮਿਹਰਬਾਨੀ ਨਾਲ ਮੌਕਾ ਮਿਲਦਾ ਹੁੰਦਾ ਹੈ ਜਦੋਂ ਕੁਝ ਚੰਗਾ ਕਰ ਸਕੋ ਔਰ ਦੁਨੀਆ ਤੁਹਾਡੇ ਵੱਲ ਵੇਖ ਰਹੀ ਹੁੰਦੀ ਹੈ, ਉਹਦਾ ਸਦਉਪਯੋਗ ਕਰ ਲਓ। ਨਹੀਂ ਤਾਂ ਇਹੋ ਜਿਹੀ ਜਗ੍ਹਾ ਤੇ ਜਾਓਗੇ ਜਿੱਥੋਂ ਵਾਪਸ ਆਉਣਾ ਮੁਸ਼ਕਲ ਹੈ। ਪੰਜਾਬ ਦੇ ਲੀਡਰਾਂ ਦੀ ਉਦਾਹਰਨ ਲੈ ਲਓ, ਰੋਂਦੇ ਫਿਰਦੇ ਨੇ, ਪੁੱਛਦਾ ਕੋਈ ਨਹੀਂ। ਇਹ ਲੋਕ ਨੇ ਅਸੀਮ ਸ਼ਕਤੀ, ਔਰ ਇਹ ਅਸੀਮ ਸ਼ਕਤੀ ਜਦੋਂ ਜਾਗ ਜਾਂਦੀ ਹੈ ਤਾਂ ਐ ਮਾਰਦੀ ਹੈ ਸਿੱਟ ਕੇ। ਇਹਦੇ ਬਾਰੇ ਸੋਚ ਲਿਓ ਜੇ। ਪਰ ਇਹ ਚਾਹੇ ਲੱਖ ਬਿਆਨ ਦੇਈ ਜਾਣ, ਲੱਖ ਇਹਨਾਂ ਦੀਆਂ ਲਿਖਤਾਂ ਆਈ ਜਾਣ, 10 ਤਰੀਕ ਦਾ ਇਕੱਠ ਹੋ ਰਿਹਾ ਹੈ ਔਰ ਇਤਿਹਾਸਕ ਇਕੱਠ ਹੋ ਰਿਹਾ ਹੈ ਔਰ ਤੁਸੀਂ ਸਾਰਿਆਂ ਨੇ ਉਹਦੇ 'ਚ ਹਿੱਸਾ ਲੈਣਾ ਹੈ। ਕਿਉਂ ਲੈਣਾ, ਉਹ ਮੈਂ ਬਾਅਦ 'ਚ ਵੀ ਇੱਕ ਦੋ ਗੱਲਾਂ ਕਰਾਂਗੇ। ਸੋ ਪਲੀਜ਼ ਜ਼ਰਾ ਇੰਟਰਫੇਅਰ ਜ਼ਰੂਰ ਕਰਿਓ ਜੇ। ਬੇਟਾ ਅਮਨ, ਤੂੰ ਬੋਲ, ਔਰ ਜਿਹਦਾ ਜਦੋਂ ਜੀ ਕਰੇ ਬੋਲ ਸਕਦਾ ਹੈ ਵਿੱਚ ਵਿੱਚ। ਤੁਹਾਡੇ ਤੇ ਵੀ ਆਉਣੇ ਆ। ਅਮਨ, ਤੂੰ ਬੋਲੀ ਕਰ ਬੇਟਾ।
ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸੇ ਥਾਂ ਦੇ ਉੱਤੇ ਵਾਈਸ ਚਾਂਸਲਰ ਦੇ ਬਾਹਰ ਜਿਹੜਾ ਚੌਂਕ ਬਣਿਆ ਹੋਇਆ, ਜਿਹਦਾ ਵਿਦਿਆਰਥੀਆਂ ਨੇ ਨਾਮ ਹੀ ਧਰਨਾ ਪੁਆਇੰਟ ਦਿੱਤਾ ਸੀ, ਉੱਥੇ ਉਸੇ ਥਾਂ ਤੇ ਜਿੱਥੇ ਇਹਨਾਂ ਨੇ ਐਫੀਡੇਵਿਟ ਸਾਈਨ ਕਰਵਾਇਆ ਸੀ ਵੀ ਇੱਥੇ ਕੋਈ ਧਰਨਾ ਨਹੀਂ ਲੱਗ ਸਕਦਾ, ਤੁਹਾਨੂੰ ਇੱਕ ਥਾਂ ਦਿੱਤੀ ਹੈ ਇੱਕ ਖੂੰਜੇ ਦੇ ਵਿੱਚ, ਉੱਥੇ ਹੀ ਬੈਠ ਕੇ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਦਾ ਇੱਕ ਮੋਰਚਾ ਚੱਲ ਰਿਹਾ, ਜਿਹਦੀ ਕਮਾਂਡ ਇੱਥੋਂ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਹੱਥ ਦੇ ਵਿੱਚ ਹੈ। ਉਹਨਾਂ ਨੇ ਹੰਭਲਾ ਮਾਰ ਕੇ ਇਸ ਯੂਨੀਵਰਸਿਟੀ ਨੂੰ, ਜਿਹੜੀ ਸੈਨੇਟ ਹੈ, ਜਿਹਨੂੰ ਇਹਨਾਂ ਨੇ ਪਿਛਲੇ ਸਾਲ ਤੋਂ ਚੋਣਾਂ ਕਰਵਾਉਣ ਲਈ ਮਨ੍ਹਾ ਕਰਤਾ ਸੀ ਤੇ ਹੁਣ ਨੋਟੀਫਿਕੇਸ਼ਨ ਕੱਢਤਾ ਵੀ ਅਸੀਂ ਸੈਨੇਟ ਨੂੰ ਹੀ ਭੰਗ ਕਰ ਰਹੇ ਹਾਂ। ਸੈਨੇਟ ਉਹ ਬਾਡੀ ਜਿਹਦੇ ਬਾਰੇ ਇੱਥੇ ਤੁਹਾਨੂੰ ਵੀ ਪਤਾ ਹੈ ਵੀ ਇਹ ਇੱਥੇ ਇਲੈਕਟ ਹੋ ਕੇ ਬਹੁਤੇ ਬੰਦੇ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ, ਨਾਮਜ਼ਦ ਹੋ ਕੇ ਨਹੀਂ।
ਕੇਂਦਰ ਸਰਕਾਰ ਦਾ ਇੱਕੋ ਇੱਕ ਉਹਦੇ ਵਿੱਚ ਸਮੱਸਿਆ ਹੈ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਸੈਨੇਟ ਇਸ ਕਰਕੇ ਹੈ ਕਿਉਂਕਿ ਉਹ ਆਪਣੇ ਫੈਸਲੇ ਨਹੀਂ ਲਾਗੂ ਕਰਵਾ ਸਕਦੇ। ਪ੍ਰਧਾਨ ਮੰਤਰੀ ਉਹਨਾਂ ਦਾ, ਵੀਸੀ ਉਹਨਾਂ ਦਾ, ਰਜਿਸਟਰਾਰ ਉਹਨਾਂ ਦਾ, ਡੀਨ ਵਿਦਿਆਰਥੀ ਭਲਾਈ ਉਹਨਾਂ ਦਾ, ਸਾਰੇ ਬੰਦੇ ਉਹ ਲਾ ਲੈਂਦੇ ਨੇ, ਪਰ ਸੈਨੇਟ ਦੇ ਵਿੱਚ ਬਹੁਤੇ ਬੰਦੇ ਚੁਣ ਕੇ ਆਉਂਦੇ ਕਰਕੇ ਉਹਨਾਂ ਦੇ ਫੈਸਲੇ ਲਾਗੂ ਨਹੀਂ ਹੁੰਦੇ। ਫੈਸਲੇ ਲਾਗੂ ਕਰਨ ਵਾਲੀ ਆਖਰੀ ਬਾਡੀ ਸੈਨੇਟ ਹੈ। ਕੱਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ 16-17 ਹਜ਼ਾਰ ਵਿਦਿਆਰਥੀ ਨਹੀਂ, ਸਗੋਂ ਪੰਜਾਬ ਦੇ 200 ਕਾਲਜ ਅੱਜ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਇਹਦੇ ਨਾਲ ਸਰੋਕਾਰ ਹੈ। ਤੇ ਅੱਜ ਜੇ ਇਹ ਯੂਨੀਵਰਸਿਟੀ ਸਾਡੇ ਹੱਥੋਂ ਖੁੱਸਦੀ ਹੈ ਤਾਂ ਇੱਥੇ ਫਿਰ ਇਹਦਾ ਕੇਂਦਰੀਕਰਨ ਕਰ ਦਿੱਤਾ ਜਾਊਗਾ, ਸਿੱਧਾ ਕੇਂਦਰ ਦੇ ਕੰਟਰੋਲ ਦੇ ਵਿੱਚ ਹੋਊਗੀ। ਉਹ ਆਪਦੇ ਬੰਦੇ ਲਾਉਣਗੇ, ਆਪਦੇ ਹਿਸਾਬ ਨਾਲ ਨੀਤੀਆਂ ਬਣਾਉਣਗੇ, ਫੀਸਾਂ ਬਹੁਤ ਵੱਡੇ ਪੱਧਰ ਤੇ ਵਧਣਗੀਆਂ, ਜਿਹਦੇ ਨਾਲ ਇਹਦਾ ਨਿੱਜੀਕਰਨ, ਪ੍ਰਾਈਵੇਟਾਈਜੇਸ਼ਨ ਹੋ ਜਾਊਗੀ। ਜਿਵੇਂ ਚੰਡੀਗੜ੍ਹ ਯੂਨੀਵਰਸਿਟੀ ਦੀ ਫੀਸ ਆ ਜਿਹੜੀ 2-3 ਲੱਖ ਰੁਪਈਆ ਹੈ ਸਾਲ ਦੀ, ਉਸੇ ਤਰ੍ਹਾਂ ਇੱਥੇ ਵੀ ਜਿਹੜੀ 5-10 ਹਜ਼ਾਰ, ਬਿਲਕੁਲ, ਲਵਲੀ ਯੂਨੀਵਰਸਿਟੀ ਲੈ ਲਓ, ਚਿਤਕਾਰਾ ਲੈ ਲਓ, ਜਿੰਨੀਆਂ ਵੀ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਜਿਨ੍ਹਾਂ ਨੇ ਸਿਰਫ ਤੇ ਸਿਰਫ ਇੱਕ ਆਪਣੀਆਂ ਸਿੱਖਿਆ ਦੇ ਨਾਮ ਤੇ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਉਹਦੇ ਵਾਂਗੂ ਇਸ ਯੂਨੀਵਰਸਿਟੀ ਜਿਹੜੀ ਕਿ 1882 ਤੋਂ ਬਣਦੀ ਆ ਰਹੀ ਹੈ, ਇਹਦੀ ਲੈਗੇਸੀ ਅਸੀਂ ਲਾਹੌਰੋਂ ਇੱਥੇ ਲੈ ਕੇ ਆਏ ਸੀ, ਉਹ ਖਤਮ ਹੋ ਜਾਏਗੀ।
ਲਵਲੀ ਵਾਲਿਆਂ ਦੀ ਵੀ ਵੱਧ ਹੈ ਨਾ? ਬਹੁਤ ਜ਼ਿਆਦਾ ਹੈ।
ਅੱਜ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਇਹਨੂੰ ਨਿੱਜੀ ਹੱਥਾਂ ਚੋਂ ਬਚਾਉਣ ਦੇ ਲਈ, ਇਹਨੂੰ ਕੇਂਦਰ ਦੀਆਂ ਗਿਰਝਾਂ ਵਾਲੀਆਂ ਨਜ਼ਰਾਂ ਤੋਂ ਬਚਾਉਣ ਦੇ ਲਈ, ਇਹਨੂੰ ਭਗਵੇਂ ਕਰਨ ਤੋਂ, ਖਾਕੀ ਨਿੱਕਰਾਂ ਵਾਲਿਆਂ ਦੀ ਇੱਥੇ ਐਂਟਰੀ ਤੋਂ ਬਚਾਉਣ ਲਈ ਲੋੜ ਆ ਵੀ ਅੱਜ ਅਸੀਂ ਸਾਰੇ ਮਿਲ ਕੇ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਅੱਗੇ ਆਈਏ। ਤੁਸੀਂ ਕੋਈ ਵਿਦਿਆਰਥੀ ਹੋ, ਤੁਸੀਂ ਕੋਈ ਵਕੀਲ ਹੋ, ਤੁਸੀਂ ਕੋਈ ਬੁੱਧੀਜੀਵੀ ਹੋ, ਕੋਈ ਮੁਲਾਜ਼ਮ ਹੋ, ਚਾਹੇ ਕਿਸਾਨ ਹੋ, ਮਜ਼ਦੂਰ ਹੋ, ਭਾਵੇਂ ਬੇਰੁਜ਼ਗਾਰ ਹੋ, ਤੁਹਾਡਾ ਅੱਜ ਫਰਜ਼ ਬਣਦਾ ਹੈ ਵੀ ਤੁਸੀਂ ਵੀ ਆਪਣੀ ਇਸ ਯੂਨੀਵਰਸਿਟੀ ਨੂੰ ਬਚਾਉਣ ਲਈ ਲੜੀਏ, ਨਾਲ ਆ ਕੇ ਲੜੋ, ਕਿਉਂਕਿ ਅਸੀਂ ਇਹ ਉਮੀਦ ਸਰਕਾਰਾਂ ਤੋਂ ਨਹੀਂ ਰੱਖ ਸਕਦੇ। ਸਰਕਾਰਾਂ ਨੇ ਹਮੇਸ਼ਾ ਇਸ ਯੂਨੀਵਰਸਿਟੀ ਨਾਲ, ਸਾਡੇ ਲੋਕਾਂ ਦੇ ਨਾਲ, ਉਹਨਾਂ ਦੇ ਮੁੱਦਿਆਂ ਨਾਲ ਦਗਾ ਕਮਾਈ ਹੈ। ਲੜੇ ਹਮੇਸ਼ਾ ਲੋਕ ਨੇ। ਜਿਹੜਾ ਇਕੱਠ ਲੋਹੇ ਦਾ ਲੱਠ ਕਹਿੰਦੇ ਆਪਾਂ, ਵੀ ਅੱਜ ਉਸੇ ਇਕੱਠ ਨੇ ਆ ਕੇ 10 ਤਰੀਕ ਨੂੰ ਆਪਣਾ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਵਾਉਣਾ ਹੈ। ਤੇ ਪਹਿਲਾਂ ਹੀ ਡਰਦੇ ਨਜ਼ਰ ਆ ਰਹੇ ਨੇ, ਡਰਦਿਆਂ ਨੂੰ ਹੋਰ ਡਰਾਉਣ ਦੀ ਸਾਨੂੰ ਲੋੜ ਹੈ। ਤਾਂ ਆਓ ਸਾਰੇ ਇਕੱਠੇ ਹੋ ਕੇ ਮਿਲ ਕੇ 10 ਤਰੀਕ ਨੂੰ ਯੂਨੀਵਰਸਿਟੀ ਪਹੁੰਚੀਏ।
ਇੱਕ ਹੋਰ ਗੱਲ ਹੈ ਕਮਾਲ ਦੀ ਕਿ ਅਮਨ, ਇਹ ਨਾ ਡੈਮੋਕ੍ਰੇਸੀ ਨਾਲ ਬਣਦੇ ਨੇ, ਬਾਅਦ ਚ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਹੋ ਜਾਂਦੇ ਨੇ। ਮਤਲਬ ਅਜੀਬ ਵਿਡੰਬਣਾ ਹੈ ਇਹਨਾਂ ਦੀ। ਇਹਦੇ 'ਚ ਨਾ ਦੋ ਤਿੰਨ ਗੱਲਾਂ ਹੋਰ ਨੇ, ਪਰ ਉਹਨਾਂ ਗੱਲਾਂ ਨੂੰ ਕਰਦੇ ਰਵਾਂਗੇ ਅਸੀਂ ਇੰਟਰਫੇਅਰ। ਇੱਕ ਨਾ ਸਾਰਿਕਾ ਜੀ ਆਏ ਨੇ ਹੁਣੇ, ਜਿਨ੍ਹਾਂ ਨੇ ਸਾਨੂੰ ਇੱਕ ਗੱਲ ਕਹੀ ਸੀ। ਕਿੱਥੋਂ ਤੁਸੀਂ? ਇੱਧਰ ਕਰ ਦਿਓ, ਮਾੜੇ ਗਾਂਹ ਨੂੰ ਹੋ ਜਾਓ ਜੀ। ਕਿਹੜੀ ਜਗ੍ਹਾ ਤੋਂ? ਬੈਠੀ ਰਹਿਣਾ ਬੇਟਾ, ਬੈਠੀ ਰਹਿਣਾ।
ਮੋਹਾਲੀ ਤੋਂ ਹਾਂ, ਵੈਸੇ ਬਠਿੰਡੇ ਤੋਂ ਬਿਲੋਂਗ ਕਰਦੀ ਹਾਂ।
ਅੱਛਾ, ਮਾੜਾ ਜ਼ੋਰ ਦੀ ਬੋਲੋ।
ਜੀ, ਮੈਂ ਬਠਿੰਡੇ ਦੇਖੋ ਜੀ, ਮੇਰੀ ਗੱਲ ਹੈ, ਤੁਸੀਂ ਬੱਚਿਆਂ ਨੂੰ, ਇੱਕ ਬੱਚੇ ਇੱਥੇ ਪੜ੍ਹਨ ਆਉਂਦੇ ਆ, ਹਨਾ?
ਸਰਕਾਰ ਨੂੰ ਨਹੀਂ ਸੁਣਨੀ ਗੱਲ ਐਵੇਂ।
ਬੱਚੇ ਪੜ੍ਹਨ ਆਉਂਦੇ ਆ, ਲੱਖਾਂ ਹੀ ਲੋਕਾਂ ਜਿਹੜੇ ਅੱਜ ਤੁਹਾਡੀ ਸਰਕਾਰ 'ਚ ਵੀ ਕੰਮ ਕਰ ਰਹੇ ਨੇ ਨਾ, ਸਾਡੇ ਲੀਡਰ ਸਾਹਿਬਾਨ ਪੰਜਾਬ ਦੇ, ਹਨਾ, ਬਹੁਤ ਤੁਹਾਡੇ ਲਈ ਕੰਮ ਕਰ ਰਹੇ ਆ, ਸਾਡੇ ਆਰਮੀ 'ਚ ਕੰਮ ਕਰ ਰਹੇ, ਇੱਥੋਂ ਦੀ ਦੇਣ ਹੈ ਸਾਡੀ ਯੂਨੀਵਰਸਿਟੀ ਦੀ, ਹਨਾ? ਅਸੀਂ ਤੁਹਾਨੂੰ ਕਿੰਨਾ ਕੁਝ ਦਿੱਤਾ ਹੈ ਤੇ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ? ਤੁਸੀਂ ਲੈ ਰਹੇ ਹੋ, ਖੋਹ ਰਹੇ ਹੋ, ਇਹਦੇ ਨਾਲ ਕੀ ਮਿਲੂਗਾ ਤੁਹਾਨੂੰ?
ਤੁਸੀਂ ਅਪੀਲ ਕਿਹਨੂੰ ਕਰਨਾ ਚਾਹੁੰਦੇ ਸੀ?
ਕੀ, ਕਿਉਂ ਕਰ ਰਹੇ ਹੋ ਤੁਸੀਂ?
ਇਹ ਤੁਸੀਂ ਨਾ ਕਰੋ। ਦੇਖੋ, ਜੇ ਤੁਸੀਂ ਇਹ ਕਰਨਾ ਨਾ, ਕਦੇ ਕਦੇ ਤੁਸੀਂ ਸਾਨੂੰ ਕਿਸਾਨਾਂ ਨੂੰ ਸਾਨੂੰ ਧਰਨੇ ਲਾਣੇ ਪੈ ਰਹੇ ਆ, ਸਾਡੇ ਤੋਂ ਬਿਜ਼ਨਸ ਖੋਏ ਜਾ ਰਹੇ ਆ, ਹੁਣ ਸਾਡੇ ਸਟੂਡੈਂਟਸ ਤੇ ਆ ਗਿਆ। ਤੁਸੀਂ ਸਾਡੇ ਟੀਕਾ ਲਾ ਲਾ ਕੇ ਦੇਖਦੇ ਹੋ ਜੀ? ਹਾਂਜੀ, ਮੈਨੂੰ ਦੱਸ ਦਿਓ ਕੀ ਕੱਢ ਲਓਗੇ, ਕੀ ਕੱਢ ਲਓਗੇ? ਪਰ ਤੁਸੀਂ ਆਹ ਕੰਮ ਨਾ ਕਰੋ। ਹੁਣ ਮੈਂ ਨਾ ਇੱਥੇ ਆਵਾਜ਼ ਦੇਣਾ ਚਾਹੁੰਦੀ ਐਜ਼ ਅ ਮਦਰ, ਇੱਕ ਮਾਂ ਇੱਕ ਬੱਚਿਆਂ ਦੀ ਸਪੋਰਟ ਲਈ ਆਈ ਹੈ ਇੱਥੇ। ਇੱਕ ਮਾਂ ਆਈ ਹੈ, ਇੱਕ ਮਾਂ ਦੇ ਬਹੁਤ ਜ਼ਿੰਮੇਵਾਰੀਆਂ, ਮੈਂ ਘਰ 'ਚ ਉਹ ਜ਼ਿੰਮੇਵਾਰੀਆਂ ਨਿਭਾ ਕੇ ਅੱਜ ਮੈਂ 4 ਵਜੇ ਦੀ ਉੱਠੀ ਹੋਈ ਹਾਂ ਕਿ ਬੱਚਿਆਂ ਤੱਕ ਪਹੁੰਚੀ ਹਾਂ ਮੈਂ, ਠੀਕ ਹੈ। ਮੈਂ ਕਿਉਂ ਆਈ ਹਾਂ? ਕਿਉਂਕਿ ਮੇਰੇ ਬੱਚਿਆਂ ਨੇ ਇੱਥੇ ਸਾਹ ਲੈਣਾ, ਇੱਥੇ ਉਹਨਾਂ ਦਾ ਔਖਾ ਹੋ ਜੂ, ਉਹ ਧਰਨਿਆਂ ਤੇ ਆ ਕੇ ਬੈਠਣਗੇ ਕੱਲ ਨੂੰ ਸੈੱਟ ਹੋ ਕੇ, ਫਿਰ ਉਹਨਾਂ ਨਾਲ ਫੇਰ ਕੁਝ ਜਿੱਥੇ ਬਿਜ਼ਨਸ ਹੋਊਗਾ ਉਹ ਫੇਰ ਧਰਨਿਆਂ ਤੁਸੀਂ ਕੰਟਰੋਲ ਕਰੋਗੇ। ਪਲੀਜ਼ ਆਹ ਨਾ ਕਰੋ। ਕੁਦਰਤ ਦੀ ਤੋਂ ਡਰੋ ਹੇ ਰਾਜਨ, ਡਰ ਡਰ ਰਾਜਨ, ਉਸ ਕੁਦਰਤ ਤੋਂ ਡਰ। ਜੇ ਉਹ ਤੁਹਾਨੂੰ ਤਾਕਤ ਦੇਤੀ ਨਾ ਤਾਂ ਲੋਕਾਂ ਦੀ ਭਲਾਈ ਵਾਸਤੇ ਆ ਤੇ ਕਰ ਲਓ। ਔਰ ਅਸੀਂ ਸਿੱਖ, ਅਸੀਂ ਸਾਡਾ ਪੰਜਾਬ ਹਿੰਦੂ ਸਿੱਖ, ਅਸੀਂ ਇੱਕ ਭਰਾ, ਅਸੀਂ ਖੜੇ ਆ ਇਕੱਠੇ, ਅਸੀਂ ਤੁਹਾਡੇ ਵੀ ਕੰਮ ਕਰਦੇ, ਪਰ ਤੁਸੀਂ ਸਾਡੇ ਆਏ ਨਾ ਨਾ ਕਰੋ, ਸਾਨੂੰ ਖਤਮ ਨਾ ਨਾ ਕਰੋ।
Very good.
ਅਸੀਂ ਹਿੰਦੂ ਸਿੱਖ ਨਾਲੇ ਸੁਣ ਲਓ, ਮੈਂ ਸਾਰੇ ਦੇਸ਼ ਨੂੰ ਵਿਦੇਸ਼ 'ਚ ਕਹਿਣਾ ਚਾਹੁੰਦੀ ਆ, ਅਸੀਂ ਇੱਕ ਸਾਹ ਹਿੰਦੂ ਸਿੱਖ ਭਰਾ ਨੇ, ਸਾਨੂੰ ਕੋਈ ਅਲੱਗ ਨਾ ਕਰੋ। ਕੋਈ ਵੀ ਕੰਨ ਖੋਲ ਕੇ ਸੁਣ ਲਓ, ਅੱਖਾਂ ਖੋਲ ਕੇ, ਦਿਮਾਗ ਖੋਲ ਕੇ, ਨਾ ਕੋਈ ਅੱਡ ਕਰ ਸਕਦਾ। ਔਰ ਹਿੰਦੂ ਅਸੀਂ ਸੇਫ ਹਾਂ ਐਸ ਪੰਜਾਬ, ਜਿੰਨਾ ਅਸੀਂ ਇੱਥੇ ਸੇਫ ਹਾਂ ਕਿਤੇ ਨਹੀਂ ਸੇਫ ਹੈਗੇ। ਗੱਲ ਸੁਣ ਲਓ। ਨਾਲੇ ਇੱਕ ਗੱਲ ਹੋਰ ਹੈ, ਇੱਕ ਮਾਂ ਮੈਂ ਆ ਸਕਦੀ ਹਾਂ, ਸੋ ਬਿਮਾਰ ਸੀ, ਸੋ ਮੈਨੂੰ ਘਰੇ ਪ੍ਰੋਬਲਮ ਸੀ, ਪਰ ਮੈਂ ਆਈ। ਪਰ ਮੈਂ ਉਹਨਾਂ ਤਾਂ ਹੀ ਮੈਂ ਉਹਨਾਂ ਮਾਵਾਂ ਨੂੰ ਕਹਿੰਦੀ ਆ, ਮਾਓ ਅੱਜ ਨਿਕਲੋ। ਕੀ ਹੈ ਤੁਸੀਂ ਘਰੇ ਆਪਾਂ ਲੜਦੇ ਆ ਨਾ ਸਹੁਰਿਆਂ 'ਚ ਕਿ ਮੇਰੇ ਬੱਚੇ ਨੂੰ ਆਹ ਚਾਹੀਦਾ ਹੈ, ਬੱਚਿਆਂ ਦੇ ਹੱਕ ਵਾਸਤੇ ਤੁਸੀਂ ਪਤੀਆਂ ਨਾਲ ਲੜਦੇ ਹੋ, ਸਹੁਰਿਆਂ ਨਾਲ ਲੜਦੇ ਹੋ, ਚਾਚੇ ਤਾਈਆਂ ਨਾਲ ਲੜਦੇ ਹੋ। ਅੱਜ ਜਿੱਥੇ ਤੁਹਾਡੀ ਬੱਚਿਆਂ ਦੀ ਜ਼ਿੰਦਗੀ ਦਾ, ਤੁਹਾਡੇ ਕਰੀਅਰ ਦਾ ਸਵਾਲ, ਅੱਜ ਆ ਕੇ ਲੜੋ ਨਾ, ਅੱਜ ਖੜੋ ਨਾ, ਬਚਾਓ ਆਪਣੇ ਬੱਚਿਆਂ ਨੂੰ।
ਭੈਣ ਜੀ, ਇੱਕ ਗੱਲ ਦੱਸਿਓ ਜੇ ਮੈਨੂੰ, ਇੱਕ ਗੱਲ ਭੈਣ ਜੀ, ਇੱਕ ਗੱਲ ਦੱਸਿਓ ਜੇ।
ਭੈਣੋ, ਮੇਰੀ ਰਿਕੁਐਸਟ ਹੈ।
ਇਹ ਤੁਸੀਂ ਸਮਝ ਗਏ ਹੋ ਨਾ ਕਿ ਸਾਨੂੰ ਜਦੋਂ ਇਹਨਾਂ ਕੋਲੇ ਜਵਾਬ ਨਹੀਂ ਹੁੰਦੇ ਤਾਂ ਫੇਰ ਪਤਾ ਕੀ ਆਂਦੇ ਨੇ? ਤੁਸੀਂ ਹਿੰਦੂ ਹੋ, ਇਹ ਸਿੱਖ ਨੇ, ਇਹ ਦਲਿਤ ਨੇ, ਇਹ ਜੱਟ ਨੇ, ਇਹ ਮੁਸਲਮਾਨ ਨੇ, ਕ੍ਰਿਸਚੀਅਨ ਨੇ, ਆਂਦੇ ਆ ਨਾ।
ਉਹ ਮੁਸਲਮਾਨ ਨੇ, ਇਹ ਮੁਸਲਮਾਨ ਨੇ।
ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਜਦੋਂ ਤੁਸੀਂ ਸਡਨ ਇਹ ਗੱਲ ਕਹੀ। ਜਿਸ ਦਿਨ ਅਸੀਂ ਇਨਸਾਨ ਬਣ ਕੇ ਤੇ ਆਪਦੀ ਮਿੱਟੀ ਲਈ ਵੋਟ ਪਾਉਣ ਲੱਗੇ ਨਾ, ਇਹ ਬੰਦੇ ਦੇ ਪੁੱਤ ਬਣ ਜਾਣਗੇ ਸਾਰੇ ਦੇ ਸਾਰੇ।
ਆ ਸਾਰੇ ਅਸੀਂ ਬਹੁਤ ਇੱਕ ਆ, ਅਸੀਂ ਇੰਨੇ ਇੱਕ ਆ ਨਾ। ਹੁਣ ਤੁਹਾਨੂੰ ਪਤਾ ਕੀ ਹੈ, ਹੁਣ ਅੱਜ 10 ਤਰੀਕ ਤੋਂ ਬਾਅਦ ਅਸੀਂ ਧਰਨੇ ਦਾ ਕਲਚਰ ਖਤਮ ਕਰਾਂਗੇ ਔਰ ਦਿਖਾਵਾਂਗੇ ਵੀ ਧਰਨੇ ਅਸੀਂ ਲਗਾਣੇ ਨਹੀਂ, ਅਸੀਂ ਸਿਸਟਮ ਹੀ ਐਸਾ ਸੈੱਟ ਕਰ ਦਾਂਗੇ, ਕਿਉਂਕਿ ਅਸੀਂ ਇਹ ਪਕੜ ਪਾ ਗਏ। ਤੁਸੀਂ ਟੀਕਾ ਲਾ ਕੇ ਦੇਖਦੇ ਹੋ, ਅਸੀਂ ਐਂਟੀਡੋਟ ਹੁਣ ਤਿਆਰ ਕਰ ਲਾਂਗੇ, ਤਿਆਰ ਹੋਈ ਪਈ ਹੈ। ਠੀਕ ਹੈ, ਸੋਹਣਿਆ
ਬੋਲੇ ਸੋ ਨਿਹਾਲ।
ਸਤਿ ਸ੍ਰੀ
ਜੈ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਅਸੀਂ ਇੱਕ ਹਾਂ, ਇੱਕ ਸਮਝ ਲਓ, ਸਮਝ ਲਿਆ ਨਾ? ਜਦੋਂ ਇਹ ਏਕਤਾ ਆ ਗਈ ਨਾ, ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਨਾਲੇ ਜਿਹੜੇ ਬੱਚੇ ਕੈਨੇਡਾ ਜਾਂਦੇ ਆ ਨਾ, ਜਿਹੜੇ ਸਰਕਾਰਾਂ ਨੇ ਕਿਹਾ ਕਿ ਅਸੀਂ ਬੁਲਾਵਾਂਗੇ, ਅਸੀਂ ਕੈਨੇਡਾ ਨਹੀਂ ਜਾਣ ਦਿੰਦੇ, ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜੀਆਂ ਵਰਕਸ਼ਾਪ ਜਿੱਥੇ ਜਹਾਜ਼ ਠੀਕ ਹੁੰਦੇ ਨੇ ਕੈਨੇਡਾ 'ਚ, ਉਹ ਆਉਂਦੀ ਹੈ, ਉੱਥੇ $500 ਮਿਲਦਾ ਹੈ ਘੰਟੇ ਦਾ। ਉੱਥੇ ਇੱਕ ਵਰਕਸ਼ਾਪ ਬਣੀ ਹੋਈ ਹੈ। ਕੀ ਉਹ ਵਰਕਸ਼ਾਪ ਸਾਡੇ ਇੱਥੇ ਨਹੀਂ ਖੁੱਲ ਸਕਦੀ? ਇੱਕ ਵਰਕਸ਼ਾਪ ਕੈਨੇਡਾ ਸਿੱਖਣ ਜਾਂਦੇ ਆ, ਉੱਥੇ ਐਡਮਿਸ਼ਨ ਹੀ ਨਹੀਂ ਹੁੰਦੀ ਬੱਚੇ ਦੀ, ਕਿੰਨੇ ਉਹਨੂੰ ਟੈਸਟ ਕਲੀਅਰ ਕਰਨੇ ਪੈਂਦੇ ਨਾਨ ਮੈਡੀਕਲ, ਉਹ ਇੱਥੇ ਲਗਾ ਲਓ ਸਾਡੇ ਬੱਚਿਆਂ ਤੋਂ,
ਇੱਕ ਦੱਸੋ ਜੀ ਭੈਣ ਜੀ ਹੋਰ ਗੱਲ, ਕਿਉਂ ਜਾਂਦੇ ਸਾਡੇ ਮੁੰਡੇ ਬਾਹਰ?
ਕਿਉਂਕਿ ਇੱਥੇ ਕਿੱਤਾ ਨਹੀਂ, ਸੇਫ ਨਹੀਂ।
ਕਾਰਨ ਕੀ ਹੈ? ਤੁਹਾਨੂੰ ਕੀ ਲੱਗਦਾ ਹੈ
ਜੇ ਬਿਜ਼ਨਸ ਹੋ ਗਿਆ ਉਹ ਨਹੀਂ ਸੇਫ, ਜਾਨ ਨਹੀਂ ਸੇਫ।
ਇਹ ਕਿਹਨੇ ਕਰਨਾ ਹੈ? ਇਸ ਸਿਸਟਮ ਨੇ।
ਸਿਸਟਮ ਨੇ।
ਹੁਣ ਇਹਦਾ ਵੀ ਜਵਾਬ ਦਿਓ ਜੇ, ਉਹ ਸਿਸਟਮ ਬਣਾਉਂਦਾ, ਉਸ ਸਿਸਟਮ ਨੂੰ ਚਲਾਉਂਦਾ ਕੌਣ ਹੈ?
ਜਿਹੜਾ ਪਾਵਰ ਵਿੱਚ ਆਂਦਾ ਉਹ ਕਹਿੰਦਾ ਮੇਰੀ ਪਾਵਰ, ਸਰਕਾਰ ਚਲਾਉਂਦੀ ਹੈ,
ਸਰਕਾਰ ਨਾ, ਸਰਕਾਰ ਤੇ ਸਰਕਾਰ ਚੁਣੀ ਕਿਹਨੇ ਹੈ?
ਚੁਣਦੇ। ਅਸੀਂ।
ਸਰਕਾਰ ਆਪਾਂ ਹੀ ਚੁਣੀ ਹੈ ਨਾ।
ਆਪਾਂ ਚੁਣੀ ਹੈ ਨਾ।
ਤੁਸੀਂ ਕਿਹਨੂੰ ਵੋਟ ਪਾਈ ਸੀ? ਮੈਂ ਇਸ ਲਈ ਨਹੀਂ ਪੁੱਛ ਰਿਹਾ ਕਿ ਤੁਹਾਨੂੰ ਕਾਰਨਰ ਕਰਾਂ, ਜਸਟ ਟੈਲ ਮੀ ਕਿਹਨੂੰ ਵੋਟ ਪਾਈ ਸੀ। ਥੋੜ੍ਹਾ ਆਪਾਂ ਇੱਕ ਕੰਸਟਰਕਟਿਵ ਗੱਲ ਕਰਾਂਗੇ।
ਦੇਖੋ ਜੀ,
ਮੈਂ ਪਤਾ ਕਿਉਂ ਪੁੱਛਿਆ, ਮੈਂ ਦੱਸਦਾ ਤੁਹਾਨੂੰ ਮੈਂ ਕਿਉਂ ਪੁੱਛ ਰਿਹਾ।
ਮੈਂ ਦੱਸਦੀ ਹਾਂ,
ਚਲੋ ਤੁਸੀਂ ਦੱਸੋ ਨਾ, ਮੈਂ ਇੱਕ ਗੱਲ ਪੁੱਛ ਲੈਣਾ।
ਇੱਕ
ਇੱਕ ਗੱਲ ਸੁਣਨਾ, ਇੱਕ ਸੁਣ ਲਿਓ ਜੀ ਮੇਰੀ ਗੱਲ, ਧਿਆਨ ਨਾਲ ਸੁਣਿਓ ਜੀ।
ਹਾਂਜੀ
ਅਸੀਂ ਜਿਹਨੂੰ ਵੀ ਵੋਟ ਪਾਉਣੇ ਆ, ਕਦੇ ਉਹਦੀ ਡਿਟੇਲ ਪੁੱਛੀ ਹੈ ਅਸੀਂ ਕਿ ਤੁਹਾਡੀ ਐਜੂਕੇਸ਼ਨ ਪਾਲਿਸੀ ਕੀ ਹੋਊਗੀ?
ਜੀ
ਅਸੀਂ ਪੁੱਛੀ ਹੈ?
ਜੀ ਬਿਲਕੁਲ
ਜੇ ਆਪਾਂ ਪੁੱਛ ਲਈਏ, ਜੇ ਅਸੀਂ ਇਹ ਸੁਣ ਲਈਏ, ਸਿਸਟਮ ਕਿਹਨੂੰ ਕਹਿੰਦੇ ਆ ਕਿ ਇੱਥੇ ਪੁਲਿਸ ਕਿਵੇਂ ਫੰਕਸ਼ਨਿੰਗ ਕਰਦੀ ਹੈ, ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਕਿਵੇਂ ਚੱਲਦੀ ਹੈ, ਉਹਨਾਂ ਸਾਰਿਆਂ ਨੂੰ ਕੰਟਰੋਲ ਸਰਕਾਰ ਕਰਦੀ ਹੈ ਨਾ। ਸਰਕਾਰ ਆਪਾਂ ਚੁਣਦੇ ਆ, ਫਿਰ ਉਲਾਂਭਾ ਉਹਨਾਂ ਨੂੰ ਦਿੰਨੇ ਆ, ਤਾਂ ਆਪਾਂ ਪਹਿਲਾਂ ਕਿਉਂ ਨਹੀਂ ਪੁੱਛਦੇ?
ਸਰ, ਮੈਂ ਤੁਹਾਨੂੰ ਇੱਕ ਜਿਹੜਾ ਮੈਂਟਲ ਲੈਵਲ ਹੈ ਨਾ, ਜਿਹੜਾ ਮੈਂਟਲ
ਨਹੀਂ, ਪਰ ਚੁਣੇ ਹੋਇਆਂ ਨੂੰ ਵੀ ਫਰਜ਼ ਤਾਂ ਉਹਨਾਂ ਦਾ ਬਣਦਾ ਲੋਕਾਂ ਲਈ ਕੰਮ ਕਰਨਾ, ਤੇ ਜੇ ਉਹਨਾਂ ਨੂੰ ਚੁਣ ਕੇ ਲਿਆਂਦਾ ਤਾਂ ਉਹਨਾਂ ਤੋਂ ਸਵਾਲ ਕਰਨਾ ਲੋਕਾਂ ਦਾ ਫਰਜ਼ ਹੈ। ਜੇ ਉਹ ਨਹੀਂ ਲੋਕਾਂ ਲਈ ਕੰਮ ਕਰਦੇ ਤਾਂ ਉਹਨਾਂ ਨੂੰ ਲਾਹੁਣਾ ਵੀ ਲੋਕਾਂ ਦਾ ਫਰਜ਼ ਹੈ। ਮੈਨੂੰ ਲੱਗਦਾ ਵੀ ਇਹ ਵੱਡਾ ਆਪਸ਼ਨ ਹੋਣਾ ਚਾਹੀਦਾ ਵੱਡਾ।
ਪਰਫੈਕਟ ਗੱਲ, ਇਹ ਸਹੀ ਗੱਲ ਆ। ਬਟ ਹੁਣ ਨਹੀਂ ਅਮਨ, ਬਟ ਇਹਦੇ ਚ ਇੱਕ ਹੋਰ ਸਿਸਟਮ ਹੈ ਕਿ ਅਸੀਂ ਜਿਹਨੂੰ ਇੱਕ ਵਾਰੀ ਗਲਤੀ ਕਰੇ ਤਾਂ ਆਪਾਂ ਪਰਖ ਲਿਆ ਨਾ, ਤਾਂ ਫਿਰ ਵਾਰ-ਵਾਰ ਗਲਤੀ ਕਿਉਂ ਕਰ ਰਹੇ ਹਾਂ?
ਇਹ ਸਿਸਟਮ ਦੇ ਵਿੱਚ ਹੀ ਸਮੱਸਿਆ ਹੈ ਜਿੰਨੇ ਬੈਠੇ ਨੇ।
ਬਾਈ, ਇਹਦੇ 'ਚ ਇੱਕ ਆਪਣੇ ਪੇਰੈਂਟਸ ਦਾ ਵੀ ਯੋਗਦਾਨ ਆ।
ਹੂੰ
ਆਪਣੇ ਕਹਿੰਦੇ ਵੀ ਸਾਧ ਨਾ ਹੋਵੇ ਜਾਂ ਅਣਖੀ ਨਾ ਹੋਵੇ ਬੰਦਾ, ਚੋਰ ਜੰਮ ਪਏ।
ਹੂੰ ਹੂੰ
ਆਪਾਂ ਜੇ ਹੱਕ ਸੱਚ ਦੀ ਕੋਈ ਬੱਚਾ ਆਵਾਜ਼ ਉਠਾਵੇ, ਪੇਰੈਂਟਸ ਲੱਤਾਂ ਪਿੱਛੇ ਨੂੰ ਖਿੱਚਦੇ ਆ।
ਨਹੀਂ, ਇੱਕ ਵੱਡੀ
ਮੈਨੂੰ ਆ ਇਹਨਾਂ ਦੀ ਖੁਸ਼ੀ ਕਿਉਂ ਹੋਈ ਹੈ ਕਿ ਬੋਲੇ?
ਨਹੀਂ, ਤੁਸੀਂ ਕਿਹਾ ਵੀ ਚੁਣਦੇ ਕਿਉਂ ਆ।
ਪਿੱਛੇ ਹੋ ਜਾ ਮਾੜਾ ਜਿਹਾ। ਹੂੰ
ਹੁਣ ਸਰਪੰਚੀ ਦੀ ਚੋਣ ਲਈ ਜੇ ਕਿਸੇ ਨੇ ਲੜਨਾ ਹੋਵੇ 1 ਕਰੋੜ ਰੁਪਈਆ ਉਹਨੂੰ ਚਾਹੀਦਾ ਘੱਟੋ ਘੱਟ। ਤੁਸੀਂ ਇਹ ਦੇਖੋ ਵੀ ਐਮਐਲਏ ਬਣਨਾ ਤਾਂ ਉਹਨੂੰ ਕਿੰਨੇ ਕਰੋੜ ਚਾਹੀਦੇ।
ਮੈਂ ਤਾਂ ਉਦੋਂ ਪੀਉਂਗੀ ਜਦੋਂ ਆਪਾਂ ਜਿੱਤ ਗਏ, ਬਸ ਉਦੋਂ ਪੀਉਂਗੀ, ਆਪਾਂ ਲੜਕੀ
ਤੁਸੀਂ ਪਹਿਲਾਂ ਹੀ ਇਹ ਗੱਲ ਕੀਤੀ ਨਾ ਵੀ ਤੁਸੀਂ ਜਾਂ ਮੈਂ ਇਹ ਚੋਣਾਂ ਲੜ ਨਹੀਂ ਸਕਦੇ, ਸਾਡੀਆਂ ਜਿਹੋ ਜਿਹੀ ਹਾਲਤ ਹੈ, ਅਸੀਂ
ਹੂੰ
ਆਪਾਂ ਜਿੱਤ ਕੇ ਲਵਾਂਗੇ।
ਚੋਣਾਂ ਲੜ ਹੀ ਨਹੀਂ ਸਕਦੇ, ਅਸੀਂ ਉਸ ਤਰ੍ਹਾਂ ਦਾ ਪ੍ਰਚਾਰ ਹੀ ਨਹੀਂ ਕਰ ਸਕਦੇ। ਸਾਰਾ ਮੀਡੀਆ ਤੰਤਰ ਉਹਨਾਂ ਦੇ ਹੱਥ ਦੇ ਵਿੱਚ ਆ, ਸਾਰੀ ਤਰ੍ਹਾਂ ਦੀ ਪੋਲਿਟਿਕਸ, ਸਭ ਤੋਂ ਵੱਡੀ ਗੁੰਡਾਗਰਦੀ। ਅੱਜ ਕੱਲ ਗੁੰਡੇ ਗਰੋਹ, ਗੈਂਗਸਟਰ, ਇਹ ਸਭ ਕੁਝ ਪਾਲਿਆ ਹੋਇਆ ਕਿਉਂ? ਕਿਉਂਕਿ ਉਹਨਾਂ ਨੇ ਆਪਦੀ ਸਿਆਸਤ ਕਾਇਮ ਕਰਨੀ। ਤਾਂ ਇਸ ਕਰਕੇ ਇਹ ਬਹੁਤ ਇਸ ਪੱਧਰ ਦੇ ਉੱਤੇ ਇੱਕ ਬਹੁਤ ਗੰਦੀ ਰਾਜਨੀਤੀ ਹੈ।
ਲੋੜ ਸਾਨੂੰ ਕੀ ਹੈ? ਲੋੜ ਹੈ ਅੱਜ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਦੀ। ਇਹਨਾਂ ਸਰਕਾਰਾਂ, ਇਹਨਾਂ ਲੋਕਾਂ ਤੋਂ ਆਪਾਂ ਆਸ ਨਾ ਰੱਖੀਏ। ਆਸ ਸਾਨੂੰ ਕਾਹਦੇ ਤੋਂ ਆ? ਸਾਡੇ ਇਕੱਠਾਂ ਤੋਂ, ਸਾਡੀਆਂ ਆਪਣੀਆਂ ਜਥੇਬੰਦੀਆਂ ਤੋਂ ਆਸ ਰੱਖੀਏ, ਲੜੀਏ ਇਹਨਾਂ ਦੇ ਨਾਲ।
ਨਹੀਂ ਬੇਟਾ, ਇਹਦੇ ਚ ਇੱਕ ਮੇਰੀ ਸਬਮਿਸ਼ਨ ਹੈ ਕਿ ਕੀ ਆਪਾਂ ਇਕੱਠ ਹੀ ਕਰਦੇ ਰਵਾਂਗੇ? ਕੀ ਆਪਾਂ ਹਮੇਸ਼ਾ ਇਹੀ ਕਰਦੇ ਰਵਾਂਗੇ ਕਿ ਇੱਕ ਬਣ ਗਿਆ ਤੇ ਫੇਰ ਉਹਦੇ ਪਿੱਛੇ ਭੱਜੀਏ? Why not? ਆਪਾਂ ਚੁਣਨ ਵੇਲੇ ਕਿਉਂ ਨਹੀਂ ਸੋਚਦੇ ਕਿ ਆਪਾਂ ਕੀ ਕਰਨਾ ਹੈ?
ਹੁਣ ਅੰਨਿਆਂ ਚੋਂ ਕਾਣਾ ਰਾਜਾ ਚੁਣਨਾ ਪੈਂਦਾ ਹੀ, ਲੋਕ ਫਿਰ ਉਸ ਹਿਸਾਬ ਨਾਲ ਅੰਦੋਲਨ ਉਹਨਾਂ ਨੇ ਪਿਛਲੀ ਵਾਰ।
ਨਹੀਂ ਬੇਟਾ, ਬੇਟਾ ਉਹਦਾ ਵੀ ਇਲਾਜ ਹੈ।
ਹਾਂਜੀ,
ਨਹੀਂ ਬੇਟਾ, ਉਹਦਾ ਵੀ ਇਲਾਜ ਹੈ। ਆਪਾਂ ਇਹ ਕਹਿ ਦਈਏ ਕਿ ਜਾਂ ਤਾਂ ਇਸ ਪਾਲਿਸੀ ਤੇ ਆਓ ਜਾਂ ਭੱਜੋ ਇੱਥੋਂ।
ਵੀਸੀ
ਕੀ ਇਹ ਡਿਟੇਲ ਦੇਣਗੇ ਐਫੀਡੇਵਿਟ ਦੇ? ਆਪਾਂ ਨੂੰ ਕੋਈ ਤਾਂ ਤਰੀਕਾਕਾਰ ਬਣਾਉਣਾ ਪਊਗਾ ਨਾ। ਆਪਾਂ ਰੁਕੇ ਤਾਂ ਨਹੀਂ ਰਵਾਂਗੇ ਇਹਦੇ ਤੇ, ਕੁਝ ਤਾਂ ਕਰਨਾ ਪਊਗਾ ਆਪਾਂ ਨੂੰ। ਜਾਂ ਆਪਾਂ ਇਹੀ ਸੋਚੀਏ ਕਿ ਹਰ ਤੀਜੇ ਸਾਲ ਆਪਾਂ ਐਂ ਬੈਠਿਆ ਕਰਾਂਗੇ ਧਰਨੇ ਤੇ, ਹਨਾ? ਮੇਰੇ ਵਾਲੀ ਉਮਰ 'ਚ ਤੂੰ ਆ ਜਾਏਂਗੀ ਬੇਟਾ ਤੇ ਮੈਂ ਅਗਲੀ ਉਮਰ 'ਚ ਚਲਿਆ ਜਾਊਂਗਾ। ਕੀ ਆਪਾਂ ਇਹੀ ਕੰਮ ਕਰਾਂਗੇ? ਨਹੀਂ, ਆਪਾਂ ਨੂੰ ਜਿਵੇਂ ਆਪਾਂ ਸੋਚਿਆ ਕਿ ਯੂਨੀਵਰਸਿਟੀ 'ਚ ਆਪਾਂ ਕੁਝ ਐਡੀਸ਼ਨ ਕਰੀਏ ਜਿਹਦੇ ਨਾਲ ਇਹ ਚੀਜ਼ ਹਰ ਤੀਜੇ ਮਹੀਨੇ, ਤੀਜੇ ਸਾਲ ਨਾ ਹੋਵੇ।
ਪੱਕਾ ਹੱਲ।
ਐਂ ਹੀ ਆਪਾਂ ਪੰਜਾਬ ਦੇ ਸਿਲਸਿਲੇ 'ਚ, ਦੇਸ਼ ਦੇ ਸਿਲਸਿਲੇ 'ਚ ਕਿਉਂ ਨਹੀਂ ਅਜਿਹੀ ਇੱਕ ਰੀਤ ਚਲਾਉਂਦੇ? ਕਮ ਸੇ ਕਮ ਜਿਹੜੀ ਵੀ ਸਰਕਾਰ ਬਣੇ, ਉਹ ਕੁਝ ਮੁੱਦਿਆਂ ਤੇ ਤਾਂ ਬਣੇ। ਇਹ ਤਾਂ ਨਾ ਬਣੇ ਕਿ ਚੱਲ ਵੀ ਜਿੰਦਾਬਾਦ ਮੁਰਦਾਬਾਦ। ਆ
ਹੋਰ ਹੈ ਜੀ, ਜਿਹੜੇ ਵੀਸੀ ਸਾਹਿਬਾਨ ਹੈ, ਆਪਾਂ ਵੀ ਜਿਹੜੇ ਹੁਣ ਵੀਸੀ ਸਾਹਿਬਾਨ ਆ, ਤੁਸੀਂ ਮੈਮ, ਤੁਸੀਂ ਇੱਕ ਮਾਂ ਦਾ ਵੀ ਤੁਹਾਡੇ ਤੁਸੀਂ ਰੁਤਬਾ ਹੋਣਾ ਤੁਹਾਡੇ ਕੋਲ, ਤੁਸੀਂ ਇੰਨੇ ਬੱਚਿਆਂ ਨੂੰ ਉਹ ਕਰ ਰਹੇ ਹੋ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਕਿੰਨੀ ਸੋਹਣੀ ਜ਼ਿੰਮੇਵਾਰੀ ਮਿਲੀ ਹੈ, ਹਾਂਜੀ।
ਜ਼ੋਰ ਦੀ, ਜ਼ੋਰ ਦੀ।
ਪਰ ਤੁਹਾਡੇ ਤੱਕ ਪਹੁੰਚਣ ਲਈ ਪਤਾ ਨਹੀਂ ਕੀ ਕੀ ਸਿਫਾਰਸ਼ਾਂ ਲਗਾਉਣੀਆਂ ਪੈਂਦੀਆਂ ਬੱਚਿਆਂ ਨੂੰ। ਤੁਸੀਂ ਇੱਕ ਦਿਨ ਕਿਉਂ ਨਹੀਂ ਰੱਖਦੇ ਕੋਈ ਸੈਟਰਡੇ ਦਾ, ਜਿਹੜਾ ਤੁਸੀਂ ਬੱਚਿਆਂ ਨੂੰ ਮਿਲ ਸਕੋ, ਉਹਨਾਂ ਦੀਆਂ ਪ੍ਰੋਬਲਮ ਸੁਣ ਸਕੋ? ਮੇਰੇ ਖਿਆਲ 'ਚ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਤੇ ਮੇਰੀ ਇਹ ਬੇਨਤੀ ਤੁਹਾਡੇ ਤੱਕ ਪਹੁੰਚ ਜਾਣੀ ਚਾਹੀਦੀ ਹੈ।
ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਕਿ ਮਾਂ ਹੀ ਨਹੀਂ ਆਈਗੀ, ਮਾਂ ਦੇ ਨਾਲ ਨਾਲ ਬੇਟਾ ਵੀ ਆਇਆ ਹੋਇਆ। ਮਤਲਬ ਇਹਨਾਂ ਦਾ ਬੇਟਾ ਨਹੀਂ, ਲੇਕਿਨ ਇਹ ਬੇਟੇ ਵਾਲੀ ਉਮਰ 'ਚ ਹੈ। ਤੂੰ ਦੱਸ ਵੀ ਕੀ ਕਰਨਾ, ਦੱਸ ਕੇ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਬੇਸ
ਮੇਰੀ ਤੁਹਾਨੂੰ ਇਹ ਅਪੀਲ ਆ, 10 ਤਰੀਕ ਨੂੰ ਤੁਸੀਂ ਪੀਯੂ ਮਤਲਬ ਪੰਜਾਬ ਯੂਨੀਵਰਸਿਟੀ ਵਿੱਚ ਆਇਓ। ਮੈਂ ਹੁਣ ਕਹਾਂ, ਮੈਂ ਤਾਂ ਜਵਾਕ ਹਾਂ, ਤੁਸੀਂ ਕਹੋਗੇ ਤੂੰ ਕਾਹਤੋਂ ਆਇਆ? ਸਭ ਨੂੰ ਆਉਣਾ ਚਾਹੀਦਾ ਕਿਉਂਕਿ ਪੰਜਾਬ ਦੀ ਗੱਲ ਹੈ। ਇਸ ਲਈ ਮੇਰੀ ਤੁਹਾਨੂੰ ਇਹ ਅਪੀਲ ਹੈ, ਤੁਸੀਂ ਜ਼ਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ ਬੱਲੇ, ਪਤਾ ਤੇਰਾ ਨੈਚੁਰਲ ਆਵਾਜ਼ ਹੈ ਇਹ ਜਾਂ ਉਹ ਮਾੜਾ ਜਿਹਾ ਬੇਸ ਬੋਲ ਰਿਹਾ ਹੈ।
ਤੁਸੀਂ ਇੱਕ ਗੱਲ ਪੁੱਛੀ ਸੀ।
ਇਹ ਕਿਤੇ ਐ ਤਾਂ ਨਹੀਂ ਹੈ ਮੈਨੂੰ ਡਾਇਰੈਕਟਰ ਸਮਝ ਕੇ ਦੱਸਾਂ ਵਾਹਿਗੁਰੂ ਜੀ ਕੀ ਫਤਿਹ ਹੈ, ਪਰ ਹੈ ਤਾਂ ਬਹੁਤ ਅੱਛੀ ਗੱਲ ਹੈ।
ਹਾਂ ਬਈ, ਇਹਨਾਂ ਨੇ ਗੱਲ ਪੁੱਛੀ ਸੀ ਵੀ ਆਮ ਬੰਦਾ ਕਿਉਂ ਆਵੇ ਪਿੰਡਾਂ 'ਚੋਂ।
ਹਾਂ, ਇੱਕ ਮਿੰਟ, ਐ ਨਾ ਪਲੀਜ਼ ਗੱਲ।
ਕਈ ਲੜਾਈਆਂ ਹੁਣ ਜਿੱਤਾਂ ਹਾਰਾਂ ਦੀਆਂ ਨਹੀਂ ਹੁੰਦੀਆਂ, ਕਈ ਵਾਰ ਐਂ ਦੱਸਣ ਲਈ ਲੜੀਆਂ ਜਾਂਦੀਆਂ ਵੀ ਅਸੀਂ ਹੈਗੇ ਆ। ਤੁਹਾਡਾ ਜੋ ਸਵਾਲ ਸੀ ਨਾ ਇਹ ਸਾਨੂੰ ਵੀ ਆਮ ਬੰਦਾ ਪਿੰਡਾਂ 'ਚੋਂ ਉੱਠ ਕੇ ਕਿਉਂ ਆਵੇ ਬਾਈ ਜੀ, ਉਹਦਾ ਇਹੀ ਜਵਾਬ ਦਿੰਨੇ ਆ ਵੀ ਤੁਸੀਂ ਹਰੇਕ ਚੀਜ਼ ਨੂੰ ਜਿੱਤ ਹਾਰ ਨਾਲ ਨਹੀਂ ਦੇਖ ਸਕਦੇ। ਕਈ ਵਾਰ ਸਾਨੂੰ ਲੜਾਈ ਹੀ ਤਾਂ ਲੜਨੀ ਪੈਂਦੀ ਹੈ ਦੱਸਣ ਲਈ ਵੀ ਸਾਡਾ ਵਜੂਦ ਹੈਗਾ, ਤੇ ਹੁਣ ਸਾਡੀ ਹੋਂਦ ਦੀ ਲੜਾਈ ਹੈ, ਯੂਨੀਵਰਸਿਟੀ ਦੀ ਲੜਾਈ।
ਪਤਾ ਕੀ ਇੱਕ ਹੋਰ ਗੱਲ ਹੈ ਜਿਹੜੀ ਤੁਸੀਂ ਗੱਲ ਕਹੀ ਨਾ ਕਿ ਹੁਣ ਕਈ ਵਾਰੀ ਨਾ ਮੈਂ ਵੈਸੇ ਬੜੇ ਲੋਕਾਂ ਨੇ ਮੈਨੂੰ ਕਹੀ ਕਿ ਕਿਸੇ ਨੂੰ ਸੱਦੇ ਕਿਉਂ ਦੇਣੇ, ਜਦੋਂ ਹੱਕ ਦੀ ਲੜਾਈ ਹੋਵੇ ਉਹ 'ਚ ਸੱਦੇ ਪੱਤਰ ਨਹੀਂ ਦਿੱਤੇ ਜਾਂਦੇ, ਬਟ ਜਿਹੜੀ ਜ਼ਿੰਮੇਵਾਰੀ ਆਪਾਂ ਨਿਭਾਉਣੀ ਉਹ ਤਾਂ ਨਿਭਾਈਏ ਨਾ, ਜੋ ਆਪਾਂ ਕਰ ਸਕਦੇ ਹਾਂ ਉਹ ਤਾਂ ਕਰੀਏ ਨਾ।
ਨਹੀਂ ਦਿੱਤੇ ਜਾਂਦੇ
ਆਪਾਂ ਵਾਰ-ਵਾਰ ਬੈਠਣ ਤੋਂ ਪਹਿਲਾਂ ਇਹ ਤਾਂ ਸੋਚੀਏ ਕਿ ਸਾਨੂੰ ਅਗਲੀ ਵਾਰੀ ਨਾ ਬੈਠਣਾ ਪਵੇ। ਤੈਨੂੰ ਕੀ ਲੱਗਦਾ ਸੁੱਖ, ਕੀ ਕਰ ਸਕਦੇ ਹਾਂ?
ਬਾਈ। ਦੇਖੋ, ਬਿਲਕੁਲ ਤੁਹਾਡੀ ਗੱਲ ਪੁਆਇੰਟ ਆ, ਪਰ ਹੁਣ ਜਿਹੜੇ ਕਹਿੰਦੇ ਆ ਵੀ ਭਾਈ ਆਪਾਂ ਕਰਾਂਗੇ ਕੀ ਜਾਂ ਕਿਵੇਂ ਹੋਊਗਾ, ਸਾਡੇ ਕੋਲੇ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਅਸੀਂ ਲਾਹੌਰੋਂ ਉੱਥੋਂ ਖੋਹਿਆ ਸਾਡੇ ਤੋਂ, ਅਸੀਂ ਸ਼ਿਮਲੇ ਆਏ, ਸ਼ਿਮਲਾ ਖੋਹਿਆ, ਅਸੀਂ ਚੰਡੀਗੜ੍ਹ ਆ ਗਏ। ਓਏ ਹੁਣ ਹਾਂ ਵਿੱਚ ਹਾਂ, ਹੁਣ ਚੰਡੀਗੜ੍ਹ ਵੀ ਖੋਹਣ ਆ ਗਏ ਯਾਰ, ਐਂ ਤਾਂ ਤੁਸੀਂ ਸੁੱਤੇ ਰਹੋਗੇ।
ਹੁਸ਼ਿਆਰਪੁਰ ਵੀ ਵਿੱਚ
ਉਹ ਕਹਿੰਦਾ ਨਾ ਵੀ ਮੇਰੇ ਪਿੰਡ ਦੀ ਫਿਰਨੀ ਤੇ ਕੁਝ ਹਮਲਾਵਰ ਆਏ, ਮੈਂ ਕਿਹਾ ਮੈਨੂੰ ਕੋਈ ਲੋੜ ਨਹੀਂ। ਉਹ ਹੌਲੀ ਹੌਲੀ ਮੇਰੇ ਅਖਬਾਰ 'ਚ ਵੜੇ, ਮੇਰੀ ਪੱਤੀ 'ਚ ਆ ਗਏ, ਪੱਤੀ ਤੋਂ ਬਾਅਦ ਮੇਰੇ ਮਹੱਲੇ 'ਚ ਆ ਗਏ, ਆਖਰ ਸਾਡੇ ਘਰਾਂ 'ਚ ਆ ਗਏ। ਆਖਰ ਜਦੋਂ ਮੇਰੇ ਘਰ ਨੂੰ ਪਏ, ਫਿਰ ਮੈਨੂੰ ਯਾਦ ਆਇਆ ਵੀ ਹਾਂ ਯਾਰ, ਉਹ ਤਾਂ ਬਹੁਤ ਕੁਝ ਹੋ ਗਿਆ, ਮਰ ਗਏ।
ਉਦੋਂ ਨੂੰ ਬਾਕੀ ਮਰ ਗਏ ਸੀ।
ਇਸ ਲਈ ਤੁਸੀਂ ਜੇ ਅੱਜ ਸੁੱਤੇ ਰਹੇ ਘਰਾਂ 'ਚ, ਆਮ ਬੰਦਾ ਚਾਹੇ ਕੋਈ ਹੈ ਯਾਰ, ਉਹ ਇੱਕ ਬੰਦਾ ਜ਼ਿਮੀਂਦਾਰ ਹੈ, ਕਿਸਾਨ ਹੈ, ਦੁਕਾਨਦਾਰ ਹੈ, ਮਜ਼ਦੂਰ ਵਰਗ ਹੈ, ਸਟੂਡੈਂਟ ਹੈ, ਵਕੀਲ ਹੈ, ਕੋਈ ਵੀ ਐਨੀਥਿੰਗ ਐਲਸ ਹੈ, ਕੋਈ ਬੰਦਾ ਵਾ, ਜੇ ਅੱਜ ਤੁਸੀਂ ਇਸ ਯੂਨੀਅਨ ਨੂੰ ਬਚਾਉਣ ਲਈ ਨਹੀਂ ਆਏ ਤਾਂ ਫਿਰ ਸਮਝ ਲਓ ਤੁਹਾਡਾ ਵਿਨਾਸ਼ ਸੰਭਵ ਹੈ। ਕਿਉਂ? ਕਿਉਂਕਿ ਪਿੱਛੇ ਦੇਖੋ ਹੌਲੀ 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 ਤੁਹਾਨੂੰ ਵੱਢਦੇ ਤੁਰੇ ਆ ਰਹੇ ਨੇ। ਜਿਵੇਂ ਉਹ ਚੁੰਡੀ ਵੱਢ ਕੇ ਦੇਖਦੇ ਨੇ ਦਰਦ ਹੋਇਆ ਨਹੀਂ ਹੋਇਆ, ਹੋਰ ਉੱਤੇ ਜਾਂਦੇ ਨੇ। ਸਾਡੀਆਂ ਸੰਘੀਆਂ ਘੁੱਟਣ ਤੱਕ ਆ ਗਿਆ ਸੰਘੀ ਲਾਣਾ। ਸੋ ਇਸ ਸੰਘੀਆਂ ਦੇ ਵਿਰੁੱਧ ਸਾਨੂੰ ਵੱਡਾ ਅੰਦੋਲਨ ਕਰਨਾ ਪੈਣਾ ਸੀ। ਵਧੀਆ ਹੋਇਆ ਉਹ ਹੁਣ ਹੋਇਆ। 19 ਦੇ ਵਿੱਚ ਮੈਂ ਇੱਥੋਂ ਜਰਨਲਿਜ਼ਮ ਦਾ ਡਿਪਲੋਮਾ ਕੀਤਾ, 2019 ਦੇ ਵਿੱਚ। ਜਦੋਂ ਤੋਂ ਇਹ ਯੂਨੀਵਰਸਿਟੀ ਨਾਲ ਜੁੜਿਆ, ਇਹ ਚੀਜ਼ ਹਮੇਸ਼ਾ ਮਾਈਂਡ 'ਚ ਰਹਿੰਦੀ ਆ ਵੀ ਨਹੀਂ ਯਾਰ, ਸਾਡੇ ਆਪ ਦੇ ਸਾਡੇ ਫੈਸਲੇ ਕਰਨ। ਹੁਣ ਜੇ ਸੈਨੇਟ ਖੋਹੀ ਗਈ ਤਾਂ ਸਾਡੇ ਪੰਜਾਬ ਦੇ ਜਿੰਨੇ ਕਾਲਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਜੁੜੇ ਨੇ, ਇਹ ਫਿਰ ਇਹਨਾਂ ਦਾ ਫੈਸਲੇ ਕੌਣ ਕਰੂਗਾ? ਉਹੀ ਇੱਕ ਹਿਟਲਰ ਨੁਮਾ ਬੰਦਾ। ਜਦੋਂ ਵੀ ਹਿਟਲਰ ਕਿਸੇ ਵੀ ਦੇਸ਼ ਦੇ ਵਿੱਚ ਆਏ ਨੇ, ਜਿਹੜੇ ਡਟ ਕੇ ਆਪਦੀ ਕਰਦੇ ਨੇ, ਤਾਂ ਫਿਰ ਉੱਥੇ ਕੀ ਹਾਲ ਹੋਇਆ? ਸੋ ਤੁਹਾਨੂੰ ਮਾਰ ਦੇਣਗੇ। ਆਮ ਲੋਕਾਂ ਨੂੰ ਮੇਰੀ ਬੇਨਤੀ ਆ, ਉੱਠ ਕੇ ਵੱਡੇ ਪੱਧਰ ਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ 10 ਤਰੀਕ ਨੂੰ ਇੱਥੇ ਪਹੁੰਚਣਾ। ਜਿਵੇਂ ਬਾਈ ਹੋਰੀਂ ਕਹਿ ਰਹੇ ਸੀ, ਇੱਕ ਉਹਨਾਂ ਦਾ ਲੀਡਰ ਨੇ ਬਿਆਨ ਵੀ ਦਿੱਤਾ ਵੀ ਭਾਈ ਅਸੀਂ ਇਹ ਕੱਲ੍ਹ ਪਰਸੋਂ ਨੂੰ ਸੌਰਟ ਆਊਟ ਕਰ ਦਾਂਗੇ ਮਸਲਾ, ਪਰ ਉਸ ਤੋਂ ਬਾਅਦ ਵੀ ਜਿਵੇਂ ਮੈਂ ਗੱਲ ਕਰਦਾ ਸੀ, ਕਹਿੰਦੇ ਫਿਰ ਆਪਾਂ ਜਿੱਤ ਦਾ ਜਸ਼ਨ ਮਨਾਵਾਂਗੇ। ਸੋ ਜਿਹੜੀਆਂ ਹਜੇ ਕੁਝ ਗੱਲਾਂ ਰਹਿੰਦੀਆਂ ਨੇ, ਜਿਵੇਂ ਬਾਈ ਨੇ ਕਿਹਾ ਉਹ 10 ਨੂੰ ਦੱਸੀਆਂ ਜਾਣੀਆਂ ਨੇ। ਆਓ 10 ਤਰੀਕ ਨੂੰ ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰੀਏ ਸਾਰਾ ਪੰਜਾਬ, ਕਿਉਂਕਿ ਹੁਣ ਇਹ ਇਕੱਲਾ ਵਿਦਿਆਰਥੀਆਂ ਦਾ ਮੁੱਦਾ ਨਹੀਂ ਰਹਿ ਗਿਆ, ਇਹ ਲੋਕ ਮੁੱਦਾ ਬਣ ਚੁੱਕਿਆ। ਜਿਵੇਂ ਕਿਸਾਨ ਅੰਦੋਲਨ ਦੇ ਵਿੱਚ ਉਹ ਲੋਕਾਂ ਦਾ ਅੰਦੋਲਨ ਬਣ ਗਿਆ ਸੀ, ਉਵੇਂ ਹੀ ਹੁਣ ਇਹ ਲੋਕ ਮੁੱਦਾ ਬਣ ਚੁੱਕਿਆ। ਯੂਨੀਵਰਸਿਟੀ ਬਚਾਓ ਮੋਰਚਾ ਚਾਲੂ ਹੈ, ਅਸੀਂ ਵੀ ਇੱਥੇ ਬੈਠੇ ਹਾਂ। ਅਗਲੀ ਗੱਲ ਬਾਈ ਜੀ।
ਇਹ ਨਾ ਇੱਕ ਹੋਰ ਗੱਲ ਹੈ ਜਿਹੜੀ ਸੁੱਖ ਨੇ ਕਹੀ ਕਿ ਸਰਕਾਰ ਚੰਗੀ ਉਹ ਹੁੰਦੀ ਹੈ ਜਿਹਦੇ ਇੰਸਟੀਟਿਊਸ਼ਨ ਜ਼ਿਆਦਾ ਪ੍ਰਫੁੱਲਤ ਹੋਣ, ਆਜ਼ਾਦ ਹੋਣ, ਤੇ ਮਾੜੀ ਸਰਕਾਰ ਉਹ ਹੁੰਦੀ ਹੈ ਜਿਹੜੀ ਇੰਸਟੀਟਿਊਸ਼ਨਾਂ ਨੂੰ ਦੱਬ ਦੇ। ਔਰ ਇੱਕ ਗੱਲ ਜਿਹੜੀ ਤੂੰ ਕਹੀ ਸੁੱਖ, ਹੁਣ ਪਿੰਡ ਪਤਾ ਕਦੋਂ ਬਣੇ ਸੀ?
ਬਿਲਕੁਲ ਜੀ ਬਾਈ। ਹਾਂ
ਸ਼ਹਿਰ ਤੇ ਪਿੰਡ ਜਦੋਂ ਲੁਟੇਰੇ ਆਉਂਦੇ ਸੀ, ਡਾਕੂ ਆਉਂਦੇ ਸੀ, ਤਾਂ ਸਿਆਣੇ ਬੰਦਿਆਂ ਨੇ ਕਿਹਾ, ਯਾਰ ਐਂ ਕਰੋ, ਕੱਲੇ ਕੱਲੇ ਨੂੰ ਲੁੱਟ ਜਾਂਦੇ ਆ, ਇਕੱਠੇ ਹੋ ਜਾਓ।
ਬਿਲਕੁਲ।
ਤੇ ਜਦੋਂ ਪਿੰਡ ਪੂਰੇ ਲੋਕ ਇਕੱਠੇ ਹੋ ਗਏ ਤਾਂ ਉਸ ਸਮੂਹ ਨੂੰ ਪਿੰਡ ਕਹਿਣ ਲੱਗ ਗਏ ਤੇ ਲੁਟੇਰੇ ਡਰਨ ਲੱਗ ਗਏ, ਯਾਰ ਇਹ ਤਾਂ ਇਕੱਠੇ ਆ। ਹੁਣ ਨਵੇਂ ਕਿਸਮ ਦੇ ਚੋਰ ਆ ਗਏ ਨੇ ਤੇ ਡਾਕੂ ਆ ਗਏ ਨੇ, ਔਰ ਉਹਦੇ ਲਈ ਸਾਨੂੰ ਫਿਰ ਇਕੱਠੇ ਹੋਣਾ ਪੈਣਾ ਹੈ, ਆਪਦੇ ਇੰਸਟੀਟਿਊਸ਼ਨਸ ਬਚਾਉਣ ਲਈ, ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਲਈ। ਇਹ ਬਹੁਤ ਜ਼ਰੂਰੀ ਹੈ। ਸਿੱਧੂ ਸਾਹਿਬ ਵਾਰ-ਵਾਰ ਇੱਕ ਗੱਲ ਕਹਿੰਦੇ ਨੇ ਕਿ ਰਿਟ ਪਵਾ ਲਓ, ਰਿਟ ਪਵਾ ਲਓ।
ਆਓ ਸਿੱਧੂ ਸਾਹਿਬ। ਹਾਂ।
ਉਹ ਰਿਟ ਪਾਉਣੀ ਪੰਜਾਬ ਸਰਕਾਰ ਆਂਹਦੀ ਰਿਟ ਪਾ ਦਿਓ। ਉਹ ਭਾਈ, ਤੁਹਾਡਾ ਰਿਟ ਪਵਾਉਣਾ ਕੰਮ ਨਹੀਂ, ਤੁਸੀਂ ਪੋਲੀਟੀਕਲ ਲੜਾਈ ਲੜੋ ਅੱਗੇ ਲੱਗ ਕੇ। ਜਿਵੇਂ ਪਹਿਲਾਂ ਵੀ ਕਹਿਤੀ ਗੱਲ, ਇੱਕ ਸਪੈਸ਼ਲ ਸੈਸ਼ਨ ਬੁਲਾ ਲਓ ਔਰ ਉਹਦੇ ਵਿੱਚ ਕੱਲਾ ਮਤਾ ਨਹੀਂ ਪਾਸ ਕਰਨਾ। 1,50,000 ਕਰੋੜ ਦਾ ਤੁਹਾਡਾ ਇਨਫਰਾਸਟ੍ਰਕਚਰ ਹੈ, ਕਿਉਂ ਨਹੀਂ 200 ਕਰੋੜ ਦੇ ਸਕਦੇ ਪੰਜਾਬ ਯੂਨੀਵਰਸਿਟੀ ਲਈ? ਔਰ ਇਹਦੇ ਮੈਕੈਨਿਜ਼ਮ ਨੂੰ ਸਹੀ ਕਰੋ। ਔਰ ਇਸ ਤੋਂ ਬਾਅਦ ਇੱਕ ਹੋਰ ਦੋ ਚੀਜ਼ਾਂ ਨੇ ਜਿਹੜੀਆਂ ਅਸੀਂ 10 ਤਰੀਕ ਦਾ ਐਲਾਨ ਕਰਾਂਗੇ, ਉਹ ਕਰੋ। ਔਰ ਜੇ ਪਾਉਣੀ ਹੈ ਰਿਟ, ਆ ਬੈਠੇ ਨੇ ਹਾਈ ਕੋਰਟ ਦੇ ਵਕੀਲ, ਇਹ ਪਾ ਲੈਣਗੇ।
ਸਿੱਧੂ ਸਾਹਿਬ।
ਔਰ ਲੋੜ ਹੈ ਰਿਟ ਦੀ, ਸਿੱਧੂ ਸਾਹਿਬ?
ਦੇਖੋ, ਮੈਨੂੰ ਕੋਈ ਇਸ ਵਿੱਚ ਅਤਕਥਨੀ ਨਹੀਂ ਕਹਿਣ ਦੇ ਵਿੱਚ, ਤੁਹਾਡਾ ਕੋਈ ਹਾਈ ਕੋਰਟ 'ਚ ਹਮਦਰਦੀ ਨਹੀਂ ਹੈਗਾ। ਤੁਸੀਂ ਅੱਜ ਤੱਕ ਜਿੰਨੇ ਵੀ ਅੱਜ ਤੱਕ ਕੇਸ ਤੁਸੀਂ ਪਾ ਕੇ ਦੇਖੇ ਆ ਪੰਜਾਬ ਨੇ, ਉੱਥੇ ਤੁਸੀਂ ਸਾਰੇ ਦੇ ਸਾਰੇ ਹਾਰਦੇ ਹੋ ਜਾਂ ਕਿਸੇ ਵੀ ਤਰੀਕੇ ਨਾਲ ਹੁੰਦੇ ਹੈਗੇ। ਹਾਈ ਕੋਰਟ ਵੱਲ ਅਸੀਂ ਰੁਖ ਨਹੀਂ ਕਰਨਾ। ਅਸੀਂ ਹੁਣ ਦਾ ਨਹੀਂ ਹੈਗਾ ਕਿ ਇਕੱਲੇ ਜਿਹੜੇ ਹੈਗੇ RSS ਵਾਲੇ ਜਾਂ BJP ਵਾਲੇ ਹੈਗੇ। ਸਾਡਾ ਸਵਾਲ ਇੱਥੋਂ ਦੇ ਸਿਟਿੰਗ MP ਨੂੰ ਵੀ ਹੈ, ਜਿਹੜਾ ਉਹ ਕੱਲ ਮਿਲੇ ਹੈਗੇ ਜਾ ਕੇ ਉੱਪਰ ਵੀ, ਦਿੱਲੀ ਵੀ ਮਿਲ ਰਹੇ ਹੈਗੇ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਮਿਲ ਰਹੇ ਹੈ। ਉਹੀ ਸਭ ਤੋਂ ਵੱਧ ਰੌਲਾ ਪਾ ਰਹੇ ਹੈਗੇ ਕਿ ਜੀ ਇਹ ਪੰਜਾਬ ਦਾ ਆਪਦਾ ਇੱਕ ਐਕਟ ਹੈਗਾ ਔਰ ਇਹਨੂੰ ਤੁਸੀਂ ਨਹੀਂ ਛੇੜਛਾੜ ਕਰ ਸਕਦੇ। ਦੂਸਰੇ ਪਾਸੇ ਉਹੀ ਇੱਕ ਮਹੀਨਾ ਪਹਿਲਾਂ ਕਹਿ ਰਿਹਾ ਕਿ ਚੰਡੀਗੜ੍ਹ ਨੂੰ ਇੱਕ ਸਟੇਟਹੁੱਡ ਦਾ ਦਰਜਾ ਦਿੱਤਾ ਜਾਵੇ। ਤੁਸੀਂ ਤਿਵਾੜੀ ਸਾਹਿਬ ਕਰਨਾ ਕੀ ਚਾਹੁੰਦੇ ਹੋ? ਤੁਸੀਂ ਅਨੰਦਪੁਰ ਸਾਹਿਬ ਤੋਂ ਜਿੱਤੇ, ਤੁਸੀਂ ਲੁਧਿਆਣੇ ਤੋਂ ਜਿੱਤੇ, ਹੁਣ ਇੱਥੇ ਆ ਕੇ ਤੁਸੀਂ ਦੱਸੋ, ਤੁਸੀਂ ਇਸ ਅੱਗ ਦੇ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਪਰਿਵਾਰ ਨੇ ਇਹ ਅੱਗ ਦਾ ਜਿਹੜਾ ਸੇਕ ਹੈਗਾ 84 ਵੇਲੇ ਸਹਿ ਚੁੱਕਿਆ ਹੈ। ਤੁਸੀਂ ਸਾਡੀ 40 ਸਾਲਾਂ ਬਾਅਦ ਨਸਲ ਨੂੰ ਦੁਬਾਰੇ ਨਾ ਕਿਸੇ ਕਰ ਇੱਧਰ ਨੂੰ ਤੋਰੋ। ਤੁਸੀਂ ਸਾਡੇ ਨਾਲ, ਤੁਸੀਂ ਸਟੇਟਹੁੱਡ ਭੁੱਲ ਜਾਓ। ਤੁਹਾਨੂੰ ਚੈਲੰਜ ਕਰਦੇ ਆ, ਤੁਸੀਂ ਸਟੇਟਹੁੱਡ ਵੱਲ ਜਾ ਕੇ ਦਿਖਾਓ। ਵਕਤ ਹੈਗਾ ਦੁਨੀਆ 'ਚ ਅਸੀਂ ਵੀ ਅੱਜ ਅਸੀਂ ਉਹ ਨਹੀਂ ਹੈਗੇ, ਦੁਨੀਆ ਦੇ ਅਸੀਂ ਹਰ ਖਿੱਤੇ 'ਚ ਪਹੁੰਚ ਚੁੱਕੇ ਆਂਗੇ। ਅੱਜ ਅਸੀਂ ਅਮਰੀਕਾ ਬੈਠੇ ਹਾਂ, ਅੱਜ ਅਸੀਂ ਯੂਕੇ ਬੈਠੇ ਹਾਂ, ਅੱਜ ਅਸੀਂ ਆਸਟ੍ਰੇਲੀਆ ਬੈਠੇ ਹਾਂ, ਕੈਨੇਡਾ ਬੈਠੇ ਹਾਂ। ਯਾਦ ਰੱਖਿਓ, ਤੁਹਾਡੇ ਨਾਲ ਉਹ ਕਰਾਂਗੇ ਤੁਸੀਂ ਯਾਦ ਰੱਖੋਗੇ। ਇਹ ਦਿਮਾਗ ਚੋਂ ਕੱਢ ਦਿਓ ਇਹ ਗੱਲ।
ਇੱਕ ਹੋਰ ਗੱਲ ਹੈ ਜਿਹੜੀ ਨਾ ਸਿੱਧੂ ਸਾਹਿਬ ਨੇ ਇੱਕ ਗੱਲ ਕਹੀ ਨਾ ਤਿਵਾੜੀ ਸਾਹਿਬ ਨੂੰ ਲੈ ਕੇ, ਚਲੋ ਇੱਕ ਗੱਲ ਯਾਦ ਆ ਗਈ ਤਾਂ ਮੈਂ ਉਹ ਕਰ ਦਿੰਦਾ। ਆ ਪਿਛਲਾ ਇਲੈਕਸ਼ਨ ਸੀ ਤਾਂ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾ ਦੇਣਾ ਚਾਹੀਦਾ, ਔਰ ਤੁਸੀਂ ਪੰਜਾਬ ਦਾ ਦਾਅਵਾ ਖਤਮ ਕਰਨਾ ਚਾਹੁੰਦੇ ਹੋ।
ਹੂੰ ਹੂੰ ਖਤਮ ਕਰ ਦਿਓ।
ਇਹ ਹੋ ਤੁਸੀਂ ਪੰਜਾਬ ਪੱਖੀ? ਤੇ ਜਿਹੜੇ ਸਾਡੀ ਬਚਿਆ ਖੁਚਿਆ ਚੰਡੀਗੜ੍ਹ ਲਿਜਾ ਰਹੇ ਹੋ, ਸਾਡੀ ਯੂਨੀਵਰਸਿਟੀ ਸਾਡੇ ਨਾਲ ਕਿਵੇਂ ਖੜ ਸਕਦੇ ਹੋ? ਦੱਸੂਗੇ ਜ਼ਰਾ ਇਹਦੇ ਬਾਰੇ, ਇਹਦਾ ਕਾਰਨ ਕੀ ਹੈ? ਔਰ ਜਿਹੜੇ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਨੇ ਸੁਬਾਹ ਸ਼ਾਮ, ਸਾਡੀ ਸਰਕਾਰ ਲਿਆਓ, ਅਸਲ ਫਾਇਦਾ ਪੰਜਾਬ ਦਾ ਅਸੀਂ ਕਰਾਂਗੇ। ਓਏ ਸਹੁਰਿਓ, ਤੁਸੀਂ ਸਰਕਾਰ ਆਉਣ ਤੋਂ ਬਿਨਾਂ ਹੀ ਸਾਡੀ ਯੂਨੀਵਰਸਿਟੀ ਖੋਹਣ ਲੱਗੇ ਹੋ। ਜੇ ਤੁਹਾਡੀ ਸਰਕਾਰ ਆ ਗਈ, ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਸਾਡੀਆਂ ਜ਼ਮੀਨਾਂ ਵੀ ਛੱਡੋਗੇ। ਔਰ ਸਾਨੂੰ ਡਰ ਹੈ, ਜ਼ਮੀਨਾਂ ਦੀ ਕੋਸ਼ਿਸ਼ ਸੌਖੇ ਕਰ ਚੁੱਕੇ ਆ, ਲੈਂਡ ਪੂਲਿੰਗ ਵੀ ਤਾਂ ਰਲ ਕੇ ਹੀ
ਕੁਛ ਵੀ ਨਹੀਂ। ਹੂੰ, ਬਿਲਕੁਲ। ਕਰ ਚੁੱਕਿਆ ਜੀ।
ਮੈਂ
ਹਾਂ
ਕਰ ਲਏ ਸੀ।
ਮਾਨ ਸਾਹਿਬ, ਜਿਹੜਾ ਪੰਜਾਬ ਇੰਜੀਨੀਅਰਿੰਗ ਕਾਲਜ ਹੈਗਾ, ਉਹ 1920-21 ਦੇ ਵਿੱਚ ਲਾਹੌਰ ਦੇ ਵਿੱਚ ਸੀ ਸਾਡੇ ਕੋਲ।
ਹਾਂ ਹਾਂ ਹਾਂ।
ਇੱਥੇ ਜਿਹੜਾ ਨਾਲ ਹੈਗਾ ਪੀਜੇ ਦੇ ਪਰਲੇ ਪਾਸੇ ਪੈਕ ਬਣਾ ਕੇ ਖੋਹ ਕੇ ਲੈ ਗਿਆ ਔਰ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ। ਇਹ ਸਾਡਾ ਲਾਹੌਰ ਤੋਂ ਇੱਥੇ ਸ਼ਿਫਟ ਹੋਇਆ ਹੈ, ਪੰਜਾਬ ਦਾ ਇੰਜੀਨੀਅਰਿੰਗ ਕਾਲਜ ਸੀਗਾ, ਇਹਦਾ ਨਾਂ ਹੈ ਕਿ ਜਿਹੜਾ ਅੱਜਕੱਲ ਯੂਨੀਵਰਸਿਟੀ ਬਣ ਗਈ ਹੈ। ਤੁਸੀਂ ਸਾਡੇ ਤੋਂ ਉਹ ਵੀ ਖੋਹ ਲਿਆ। ਸਾਡੇ ਤੁਸੀਂ ਪੱਲੇ ਛੱਡ ਕੀ ਰਹੇ ਹੋਗੇ? ਫਿਰ ਤੁਸੀਂ ਸਾਨੂੰ ਕਹਿ ਦਿੰਦੇ ਹੋ ਅਸੀਂ ਬਾਗੀ ਹੁੰਨੇ ਹੈਗੇ, ਫਿਰ ਤੁਸੀਂ ਸਾਨੂੰ ਅਸੀਂ ਗਰਮ ਗੱਲਾਂ ਕਰਦੇ ਹੈਗੇ। ਜੋ ਤੁਸੀਂ ਸਾਡੇ ਨਾਲ ਕਲਮ ਦੇ ਨਾਲ ਤਾਂ ਤੁਸੀਂ ਤੁਹਾਡੇ ਮਨ ਦੇ ਵਿੱਚ ਬੇਈਮਾਨੀ ਹੈਗੀ।
ਹੂੰ।
ਜਿੰਨੇ ਤੋਂ ਮੈਂ ਤਿਵਾੜੀ ਸਾਹਿਬ ਨੂੰ ਪੁੱਛਣੀ ਚਾਹੁੰਦਾ, ਤੁਸੀਂ ਵਕੀਲ ਹੋ, ਜਿਹੜਾ 60-40 ਦਾ ਜੱਜਾਂ ਦਾ ਕੋਟਾ ਹੈਗਾ, ਕੀ ਇੱਥੋਂ ਦੇ ਜਿਹੜੇ ਐਲੀਟ ਹੈਗੇ ਵਕੀਲ ਜਾਂ ਉਹਨਾਂ ਦੇ ਪਰਿਵਾਰ, ਉਹਨਾਂ ਨੂੰ ਜੱਜ ਦੁਬਾਰੇ ਵਾਰੀ-ਵਾਰੀ ਨਹੀਂ ਲਾਇਆ ਜਾਂਦਾ? ਸਾਡੇ 'ਚ ਕੋਈ ਅਸੀਂ ਕੋਈ ਅਨਪੜ੍ਹ ਆਂਗੇ ਜਾਂ ਕੋਈ ਹੋਰ ਆਂਗੇ? ਇੱਕ ਗੱਲ। ਦੂਸਰੀ ਗੱਲ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਪੁੱਛਣੀ ਚਾਹੁੰਦਾ। ਵਾਰ-ਵਾਰ ਸਾਨੂੰ ਕਿਹਾ ਜਾਂਦਾ ਹੈਗਾ ਕਿ ਅਸੀਂ ਜੀ ਗਿਆਨੀ ਜ਼ੈਲ ਸਿੰਘ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਬਣਾਇਆ, ਰਾਸ਼ਟਰਪਤੀ ਬਣਾਇਆ, ਡਾਕਟਰ ਮਨਮੋਹਨ ਸਿੰਘ ਨੂੰ ਅਸੀਂ ਪ੍ਰਾਈਮ ਮਿਨਿਸਟਰ ਬਣਾਇਆ, ਜੇਜੇ ਸਿੰਘ ਨੂੰ ਅਸੀਂ ਤੁਹਾਡਾ ਚੀਫ ਆਫ ਆਰਮੀ ਬਣਾਇਆ। ਦੇਖੋ ਅਸੀਂ ਤੁਹਾਨੂੰ ਕਿੰਨੀ ਰਿਸਪੈਕਟ ਦੇ ਰਹੇ ਹਾਂ, ਤੁਸੀਂ ਸਾਡੇ ਨਾਲ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾਗਾ, ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾ ਸਕਦੇ ਤੁਸੀਂ, ਪਰ ਇਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਹੀਂ ਬਣਾ ਸਕਦੇ ਸੀ, ਕਿਉਂਕਿ ਜਿਹੜੀ ਤੁਹਾਡੀ ਸੋਚ ਹੈਗੀ ਉਹ ਸਾਡੀਆਂ ਨਸਲਾਂ ਨੂੰ, ਉਹ ਤੁਸੀਂ ਇਤਿਹਾਸ ਪੜ੍ਹਾਉਣਾ ਚਾਹੁੰਦੇ ਹੋ। 47 ਤੋਂ ਬਾਅਦ ਸਾਡਾ ਇਤਿਹਾਸ ਬਦਲਿਆ, ਹੁਣ ਆਰਐਸਐਸ ਆਪਦੇ ਮੁਤਾਬਕ ਇਤਿਹਾਸ ਬਦਲੂਗੀ ਸਾਡਾ। ਔਰ ਸਾਡਾ ਜਿਹੜੀ ਤੁਸੀਂ ਇਕੱਲੀ ਇਹ ਨਹੀਂ ਹੈਗੀ ਤੁਹਾਡਾ, ਕਿਉਂਕਿ ਜਿਹੜਾ ਸਾਰਾ ਹੈ ਨਾ, ਜਦੋਂ ਜਦੋਂ ਬੁੱਧਿਜ਼ਮ ਖਤਮ ਹੋਇਆ ਹੈਗਾ, ਜੋ ਉਸ ਵੇਲੇ ਜਦੋਂ ਟੈਕਸਲਾ ਯੂਨੀਵਰਸਿਟੀ ਤੇ ਨਲੰਦਾ ਦੀ ਯੂਨੀਵਰਸਿਟੀ ਨੂੰ ਕਈ ਕਈ ਸਾਲਾਂ ਤੱਕ ਉਹ ਅੱਗ ਵਿੱਚ ਕਿਤਾਬਾਂ ਸਾੜੀਆਂ ਗਈਆਂ, ਉਹ ਕਿਉਂ ਸਾੜੀਆਂ? ਤੁਹਾਡੀ ਸੋਚ ਉੱਥੋਂ ਨਿਕਲ ਕੇ ਆ ਰਹੀ ਹੈਗੀ ਜਿਹੜੀ ਅੱਜ ਦਾ ਜਿਹੜੇ ਇਹ ਮੂਵ ਹੈਗੀ। ਸਾਡੀ ਜਿਹੜੀ ਪੜ੍ਹਾਈ ਹੈਗੀ ਜਿਹੜੀ ਪੰਜਾਬ ਦੀ ਅੰਗਰੇਜ਼ ਨੇ ਖਤਮ ਕੀਤੀ, ਉਸ ਤੋਂ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਦੱਸਣਾ ਚਾਹਣਾ ਕਿ ਟੈਕਸਲਾ ਯੂਨੀਵਰਸਿਟੀ ਦਾ ਨਲੰਦਾ ਦੇ ਵਿੱਚ ਰਿਵਾਈਵਲ ਆਫ ਜਿਹੜਾ ਇਹਨਾਂ ਨੇ ਆਪਦਾ ਰਿਵਾਈਵ ਕਰਨ ਜਿਹੜਾ ਇੱਥੋਂ ਦਾ ਲੋਕਲ ਸੀ, ਇਹਨਾਂ ਨੇ ਬੁੱਧਿਜ਼ਮ ਨੂੰ ਖਤਮ ਕਰਨ ਦੇ ਲਈ ਅੱਗ ਲਾਈ ਸੀਗੀ। ਕਿਉਂ ਸੀ? ਉੱਥੇ ਕਿਹੜਾ ਕੋਈ ਲੜਾਈ ਹੁੰਦੀ ਸੀ? ਬੁੱਧਿਜ਼ਮ ਤਾਂ ਕੋਈ ਲੜਾਈ ਦੀ ਗੱਲ ਹੀ ਨਹੀਂ ਹੈਗੀ। ਮੈਂ ਪੁੱਛਣਾ ਚਾਹੁੰਦਾ, ਕੀ ਕੋਈ ਇੱਥੇ ਮਿਨੋਰਟੀ ਨੂੰ ਅਜੇ ਤੱਕ ਕੋਈ ਤੁਸੀਂ ਵਾਈਸ ਚਾਂਸਲਰ ਲਾਇਆ? ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਂ ਤੇ ਤੁਸੀਂ ਇੱਥੇ ਕੋਈ ਹਾਲ ਤਾਂ ਬਣਾ ਤੇ ਕੋਈ ਬਿਲਡਿੰਗਸ ਦਾ ਨਾਂ ਰੱਖਤਾ, ਕੀ ਤੁਸੀਂ ਉਹਦੇ ਵਿੱਚ ਕੋਈ ਉਹਨਾਂ ਦੇ ਵਿੱਚੋਂ ਕੋਈ ਵਾਈਸ ਚਾਂਸਲਰ ਲਾਇਆਗਾ? ਤੁਸੀਂ ਕਿਤੇ ਨਹੀਂ ਲਾਓਗੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਕੋਈ ਨਾ ਕੋਈ ਬੰਦਾ ਅੜ ਜਾਊਗਾ ਤੁਹਾਡੇ ਅੱਗੇ।
ਵੈਸੇ ਇੱਕ ਨਾ ਸਿੱਧੂ ਸਾਹਿਬ, ਇਹਨਾਂ ਦੇ ਪ੍ਰਧਾਨ ਨੇ ਵੇਖੋ ਕਹਿ ਤਾਂ ਦਿੱਤਾ ਸਰਦਾਰ ਬੂਟਾ ਸਿੰਘ ਨੂੰ ਕਿਵੇਂ ਅਸੀਂ ਬਣਾਇਆ ਸੀ, ਹੁਣ ਮਾਫੀਆਂ ਮੰਗੀ ਜਾਂਦੇ ਆ।
ਹੂੰ। ਨਾਲੇ ਬਈ ਅੱਜ ਤੱਕ ਨਹੀਂ, ਅੱਜ ਤੱਕ ਤੁਸੀਂ ਦੱਸੋ ਕਿਹੜਾ ਪੋਲੀਟੀਕਲ ਲੀਡਰ ਹੋਇਆ ਜਿਹਨੇ ਪੰਜਾਬ ਪੱਖੀ ਫੈਸਲਾ ਲਿਆ ਹੋਵੇ ਜਾਂ ਪੰਜਾਬ ਪੱਖੀ ਸੋਚਿਆ ਹੋਵੇ?
ਇਹ ਐਂ ਹੀ ਬਣਾਉਂਦੇ ਆ ਇਹ।
ਤੁਸੀਂ ਦੇਖ ਲਓ ਵੀ 1966 ਦਾ ਪੰਜਾਬ ਸੂਬਾ ਬਣਿਆ, ਪਰ ਅੱਜ ਤੱਕ ਸਾਨੂੰ ਇੱਕ ਅਜਿਹੇ ਲੀਡਰ ਨਹੀਂ ਮਿਲੇ ਪੰਜ, ਜਿਹੜੇ ਬੰਦੇ ਪੰਜਾਬ ਦੀ ਗੱਲ ਦਿੱਲੀ ਨਾਲ ਐ ਅੱਖ 'ਚ ਅੱਖ ਪਾ ਕੇ ਕਰ ਸਕਣ।
ਹੁਣ ਆਪਾਂ ਕਰਾਂਗੇ 10 ਤਰੀਕ ਨੂੰ ਇੱਕ ਗੱਲ ਕਰਾਂਗੇ ਭੈਣ ਜੀ, ਭੈਣ ਜੀ 10 ਤਰੀਕ ਨੂੰ ਆਪਾਂ ਇੱਕ ਗੱਲ ਕਰਾਂਗੇ 10 ਤਰੀਕ ਨੂੰ ਇੱਕ ਗੱਲ ਕਰਾਂਗੇ ਕਿ ਜੇ ਕਾਂਗਰਸ ਜਾਂ ਜਿੰਨੀਆਂ ਹੋਰ ਪਾਰਟੀਆਂ ਨੇ, ਇਹ ਚਾਹੇ ਆਪ ਵਾਲੇ ਹੋਣ, ਹੋਰ ਹੋਣ, ਜੇ ਇਹਨਾਂ ਦੀ ਭਾਗੀਦਾਰੀ ਜਾਂ ਖੁਦ ਦੀ ਸਰਕਾਰ ਸੈਂਟਰ ਚ ਆਊਗੀ ਤਾਂ ਕੀ ਇਹ ਐਜੂਕੇਸ਼ਨ ਦੇ ਰਾਈਟ ਪੰਜਾਬ ਨੂੰ ਵਾਪਸ ਕਰਨਗੇ?
ਜੀ। ਜੀ। ਬਿਲਕੁਲ।
ਕੀ ਇਹ ਵਾਅਦਾ ਕਰਨਗੇ ਸਟੇਜ ਤੇ ਖੜ ਕੇ 10 ਤਰੀਕ ਨੂੰ ਕਿ ਯੂਨੀਵਰਸਿਟੀ ਦੇ ਵਿੱਚ ਅੱਗੇ ਤੋਂ ਇਹ ਗੱਲ ਨਾ ਹੋਵੇ, ਜੋ ਅਸੀਂ ਪ੍ਰਪੋਜ਼ਲ ਦੇਵਾਂਗੇ ਉਹਨੂੰ ਮੰਨਣਗੇ? ਜੇ ਨਹੀਂ ਮੰਨਣਗੇ ਤਾਂ ਫਿਰ ਗੋਂਗਲੂਆਂ ਤੋਂ ਮਿੱਟੀ ਕਿਉਂ ਝਾੜ ਰਹੇ ਆ ਇੱਥੇ ਆ ਕੇ? ਇਹ ਤਾਂ ਮਤਲਬ ਆਹੀ ਹੈ ਨਾ ਕਿ ਹੁਣ ਉਹਨਾਂ ਦਾ ਰਾਜ ਉਹ ਦੱਬੀ ਜਾਂਦੇ, ਫਿਰ ਤੁਹਾਡਾ ਉਹ ਤੁਸੀਂ ਦੱਬ ਲਓਗੇ।
ਤੁਸੀਂ ਉਹੀ ਕਿੰਨਾ ਕੁ ਚਿਰ ਧਰਨੇ ਲਾਈ ਚੱਲਾਂਗੇ?
ਜੇ ਲੋਕਾਂ ਕੋਲੇ ਬਹਿ ਕੇ ਕਮਿਟ ਕਰਿਓ ਜੇ ਜਿੰਨੀਆਂ ਬਾਕੀ ਪਾਰਟੀਆਂ ਨੇ ਬੀਜੇਪੀ ਤੋਂ ਬਿਨਾਂ, ਕਿ ਜੇ ਉਹਨਾਂ ਦਾ ਰਾਜ ਆ ਗਿਆ ਤਾਂ ਇਹ ਕਰਨਗੇ, ਨਹੀਂ ਤਾਂ ਫਿਰ ਭਾਈ ਇਹੀ ਫਰਕ ਹੈ ਕਿ ਤੁਹਾਡੇ ਕੋਲੇ ਮੌਕਾ ਨਹੀਂ, ਉਹਨਾਂ ਕੋਲੇ ਮੌਕਾ ਧੱਕਾ ਕਰਨ ਦਾ, ਉਹ ਕਰੀ ਜਾਂਦੇ ਆ।
ਜੀ।
ਬਸ ਸਿਰਫ ਇੱਕ ਆਖਰੀ ਗੱਲ, ਸਾਰਿਕਾ ਭੈਣ ਜੀ ਕੁਝ ਕਹਿਣਾ ਚਾਹੁੰਦੇ ਨੇ, ਇੱਕ ਵਾਰੀ ਜਲਦੀ ਦਾ ਛੋਟਾ ਜਿਹਾ ਕਿਹੋ ਜਿਹਾ, ਫਿਰ ਆਪਾਂ ਆਗਿਆ ਲਈਏ ਫਿਰ।
ਮੈਂ ਨਾ ਇੱਕ ਰਾਹੁਲ ਗਾਂਧੀ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ। ਰਾਹੁਲ ਗਾਂਧੀ ਜੀ, ਇਹ ਨਹਿਰੂ ਗਾਂਧੀ ਜੀ ਨੇ ਬਣਾਈ ਸੀ ਇਹ ਯੂਨੀਵਰਸਿਟੀ। ਮੈਂ ਉਹ ਕਿਤੇ ਰੰਜਿਸ਼ ਤਾਂ ਨਹੀਂ ਹੈਗੀ ਸਾਡੇ ਤੋਂ ਖੋਣ?
ਨਹੀਂ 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 ਭੈਣ ਜੀ, ਇਹ ਨਹੀਂ, ਨਹੀਂ, ਇਹ ਯੂਨੀਵਰਸਿਟੀ 1800, ਇਹ ਯੂਨੀਵਰਸਿਟੀ
ਅੱਛਾ ਚਲੋ ਇਹ ਨਹੀਂ,
72 82 82
ਤੁਸੀਂ ਇੰਟਰਫੇਅਰ ਕਰੋ।
1882 ਦੀ ਬਣੀ ਹੈ।
ਰਾਹੁਲ ਗਾਂਧੀ ਜੀ ਆਣ, ਸਾਡਾ ਸਪੋਰਟ ਕਰਨ, ਉਹ ਦੱਸਣ ਜੇ ਉਹ ਆਏ ਪਾਵਰ 'ਚ ਸਾਡੀ ਸਪੋਰਟ ਕਰਨਗੇ।
ਇਹੀ ਮੈਂ ਕਹਿ ਰਿਹਾ ਹਾਂ, ਇਹੀ ਕਹਿ ਰਹੇ ਭੈਣ ਜੀ ਕਿ 1882 ਦੀ ਹੈ ਔਰ ਇਹਨਾਂ ਨੇ ਵੀ ਬਥੇਰੇ ਚੰਦ ਚਾੜੇ ਪਹਿਲਾਂ।
ਇਹ ਕਹਿ ਰਹੇ ਹੈ ਇਹ ਦੇਖੋ, ਰਾਹੁਲ ਗਾਂਧੀ ਜੀ ਆਣ।
ਆ ਪੰਜਾਬ ਦੀ ਜੋ ਤਰਾਸਦੀ ਹੈ ਨਾ, ਇਹ ਸਾਰਾ ਕੁਝ ਕਾਂਗਰਸ ਨੇ ਕੀਤਾ। ਪਰ ਮੈਂ ਇਹ ਨਹੀਂ ਕਹਿ ਰਿਹਾ ਭੈਣ ਜੀ, ਪਤਾ ਕੀ ਹੈ, ਗੱਲ ਸੁਣੋ, ਚਾਹੇ ਅਕਾਲੀ ਹੋਣ ਚਾਹੇ ਕਾਂਗਰਸੀ ਹੋਣ, ਕਿਸੇ ਦੀ ਵੀ ਚੰਗੀ ਨਜ਼ਰ ਪੰਜਾਬ ਤੇ ਕਦੇ ਨਹੀਂ ਪਾਈ। ਵਰਨਾ 4.5 ਲੱਖ ਦਾ ਕਰਜ਼ਾ ਕਿਵੇਂ ਹੋ ਗਿਆ? ਸਭ ਤੋਂ ਅਗਲਾ ਸਟੇਟ ਸਭ ਤੋਂ ਪਿੱਛੇ ਚਲਿਆ ਗਿਆ। ਸਾਡੇ ਇੱਥੋਂ ਕੋਈ ਫਲਾਈਟ ਨਹੀਂ ਇੰਟਰਨੈਸ਼ਨਲ, ਜਦਕਿ ਸਭ ਤੋਂ ਜ਼ਿਆਦਾ ਬਾਹਰ ਸਾਡੇ ਨੇ।
ਸਾਡੇ ਲੋਕ
ਇਹ ਪਤਾ ਕਿਉਂ ਨਹੀਂ? ਕਿਉਂ ਭੈਣ ਜੀ, ਮੈਂ ਤੁਹਾਨੂੰ ਕਿਉਂ ਇੰਨਾ ਬਹਾ ਕੇ ਤੁਹਾਡੇ ਨਾਲ ਗੱਲਾਂ ਕਰਵਾ ਰਹੇ ਹਾਂ ਕਿ ਇਹ ਇੱਕ ਦੁੱਖ ਦੀ ਗੱਲ ਹੈ ਕਿ ਸਾਡੇ ਹੀ ਪੰਜਾਬ 'ਚ ਹਿੰਦੂ ਕਦੇ ਐਂ ਸੋਚਣ ਲੱਗ ਜਾਂਦਾ ਸਿੱਖ ਹੈ, ਦਲਿਤ ਹੁਣ ਇਹ ਕੋਸ਼ਿਸ਼ ਕਰ ਰਹੇ ਕਿ ਦਲਿਤ ਐਂ ਸੋਚੇ ਜੱਟ ਹੈ। ਪਤਾ ਕੀ ਹੈ, ਸਾਨੂੰ ਇਨਸਾਨ ਹੋ ਕੇ, ਇੱਕ ਪੰਜਾਬੀ ਹੋ ਕੇ, ਸਾਡੇ ਹੱਕਾਂ ਨੂੰ ਸਾਹਮਣੇ ਰੱਖ ਕੇ ਫਿਰ ਵੋਟ ਪਾਈਏ, ਨਾ ਕਿ ਅੱਛਾ ਇਹ ਇੱਧਰ ਬਾਰੇ ਤਾਂ ਅਸੀਂ ਨੈਸ਼ਨਲ
ਐ ਸੋਚੇ। ਹਾਂ ਜੀ,
ਇਹ ਬੱਚੇ ਤਾਂ ਸਾਂਝੇ ਹੈ ਨਾ।
ਪਾਰਟੀ ਨੂੰ ਪਾਉਣਾ।
ਹੁਣ ਇਹਦੇ ਇੱਕ ਜਵਾਬ ਹੈ, ਕੀ ਕੀ ਮੰਜ਼ਰ ਸਾਹਮਣੇ ਆਉਣ ਲੱਗੇ ਨੇ, ਕੀ ਕੀ ਮੰਜ਼ਰ ਸਾਹਮਣੇ ਆਉਣ ਲੱਗੇ ਨੇ, ਲੋਕ ਗਾਂਦੇ ਗਾਂਦੇ ਚਿੱਲਾਣ ਲੱਗੇ ਨੇ, ਬਦਲ ਡਾਲੋ, ਬਦਲ ਦੋ ਇਸ ਤਲਾਬ ਦਾ ਪਾਣੀ, ਬਦਲ ਦੋ ਇਸ ਤਲਾਬ ਦਾ ਪਾਣੀ, ਕਮਲ ਦੇ ਫੁੱਲ ਕੁਮਲਾਣ ਲੱਗੇ ਨੇ।
ਆਉਣ ਲੱਗੇ।
ਬਹੁਤ ਅੱਛੀ ਗੱਲ ਹੈ। ਔਰ ਇਸ ਪੰਜਾਬੀ ਨੂੰ ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਜੇ ਕਿਤੇ ਉਦੋਂ ਵੀ ਤੁਹਾਡੇ ਵਰਗੀਆਂ ਭੈਣਾਂ ਹੁੰਦੀਆਂ ਜਦੋਂ ਭਾਸ਼ਾ ਦੇ ਆਧਾਰ ਤੇ ਪੰਜਾਬ ਬਣਾਇਆ ਗਿਆ ਸੀ, ਤਾਂ ਸਾਡਾ ਅੱਜ ਜ਼ਿਆਦਾ ਲੰਬਾ ਚੌੜਾ ਹੋਣਾ ਸੀ। ਬਲਕਿ ਜਿਹੜਾ ਹੱਕੀ ਸਾਡਾ ਸੀ ਕਰਨਾਲ, ਸਿਰਸਾ, ਕਾਂਗੜਾ ਤੱਕ, ਉਹ ਵੀ ਸਾਥੋਂ ਖੋਹ ਲਿਆ ਗਿਆ।
ਸ਼ਿਮਲਾ ਖੋਲਿਆ, ਸਹੀ ਗੱਲ।
ਪਰ Thank God ਤੁਸੀਂ ਹੁਣ ਐਂ ਹੀ ਸਾਡੇ ਸੁਰ ਚ ਸੁਰ ਮਿਲਾ ਰਹੇ ਹੋ। ਇੱਕ ਆਖਰੀ ਗੱਲ, ਇਹ ਯੂਨੀਵਰਸਿਟੀ ਤੁਹਾਡੀ ਹੈ, ਤੁਹਾਡੇ ਸ਼ਾਇਦ ਬੇਟੇ ਵੱਡੇ ਹੋਣਗੇ, ਉਹਨਾਂ ਦੀ ਹੋਊਗੀ ਜਾਂ ਤੁਹਾਡੇ ਬਜ਼ੁਰਗਾਂ ਦੀ ਹੋਊਗੀ ਜਾਂ ਤੁਹਾਡੀ ਹੋਊਗੀ। ਇਹ ਧਰੋਹਰ ਹੈ ਪੰਜਾਬ ਦੀ। ਇਸ ਦੇਸ਼ ਦੀਆਂ ਸਭ ਤੋਂ ਪੁਰਾਣੀਆਂ ਦੋ ਯੂਨੀਵਰਸਿਟੀਆਂ ਚੋਂ ਇੱਕ ਯੂਨੀਵਰਸਿਟੀ ਸੀ। ਇਹ ਲਾਹੌਰ, ਹੁਸ਼ਿਆਰਪੁਰ, ਸ਼ਿਮਲਾ ਹੁੰਦੀ ਹੋਈ ਇੱਥੇ ਪਹੁੰਚੀ ਹੈ। ਇਹਨੂੰ ਅਸੀਂ ਬਚਾਉਣਾ ਹੈ ਔਰ ਇਸ ਨੂੰ ਬਚਾ ਕੇ ਇੱਕ ਵੱਡੀ ਲੜਾਈ ਜਿਹੜੀ ਫੈਡਰਲਿਜ਼ਮ ਤੇ ਹੈ, ਵੱਧ ਹੱਕਾਂ ਤੇ ਹੈ, ਜਿਹਦੇ ਨਾਲ ਦੇਖੋ ਮੇਰੇ ਪਿੰਡ ਕੀ ਪੜ੍ਹਾਇਆ ਜਾਊਗਾ, ਉਹ ਬਾਹਲੇ ਤੋਂ ਬਾਹਲਾ ਮੁੱਖ ਮੰਤਰੀ ਤਾਂ ਡਿਸਾਈਡ ਕਰ ਸਕਦਾ ਸਾਡਾ, ਉੱਥੇ ਬੈਠਾ ਬੰਦਾ ਕੋਈ ਦਿੱਲੀ 'ਚ ਬੈਠਾ ਡਿਸਾਈਡ ਨਹੀਂ ਕਰ ਸਕਦਾ, ਜਿਹਨੂੰ ਪੰਜਾਬ ਦਾ A ਤੋਂ B ਨਹੀਂ ਪਤਾ। ਸੋ ਇਹ ਲੜਾਈ ਵੀ ਅੱਗੇ ਹੈਗੀ ਆ, ਪਰ ਫਿਲਹਾਲ 10 ਤਰੀਕ ਨੂੰ ਸਾਰਿਆਂ ਨੇ ਪਹੁੰਚਣਾ ਹੈ ਤਾਂ ਜੋ ਦਿੱਲੀ ਵਾਲਿਆਂ ਨੂੰ ਪਤਾ ਲੱਗੇ ਕਿ ਪੰਜਾਬ ਤੇ ਈਵਨ ਹਰਿਆਣਾ ਤੇ ਹਿਮਾਚਲ ਜਾਗ ਗਏ ਨੇ ਔਰ ਉਹਨਾਂ ਦੇ ਧੱਕੇ ਬਰਦਾਸ਼ਤ ਨਹੀਂ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।